ਲੈ, ਮੰਮੀ ਨੂੰ ਫੋਨ ਕਰਕੇ ਵਧਾਈਆਂ ਤਾਂ ਦੇ ਦਾਂ। ਪਤਾ ਨਹੀਂ ਮੰਮੀ ਫੋਨ ਚੱਕੂਗੀ ਕਿ ਨਹੀਂ।
ਹੈਲੋ।
ਹੈਲੋ।
ਹਾਂ ਪੁੱਤ, ਕਿਵੇਂ ਆ ਹਰਪ੍ਰੀਤ?
ਸਤਿ ਸ਼੍ਰੀ ਅਕਾਲ ਮੰਮੀ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ, ਸਤਿ ਸ੍ਰੀ ਅਕਾਲ। ਹੋਰ ਦੱਸ।
ਵਧੀਆ, ਵਧਾਈਆਂ ਤੁਹਾਨੂੰ ਨਵੀਂ ਗੱਡੀ ਦੀਆਂ।
ਤੈਨੂੰ ਵੀ ਪੁੱਤ ਸਵਾ ਵਧਾਈਆਂ ਹੈਂ।
ਕੀ ਗੱਲ, ਮੇਰੇ ਤੋਂ ਚੋਰੀਆਂ ਗੱਡੀ ਲੈ ਲਈ ਹੈ, ਉਹ ਵੀ ਥਾਰ?
ਨਹੀਂ ਪੁੱਤ, ਤੇਥੋਂ ਚੋਰੀਓਂ ਕਾਹਨੂੰ ਲੈ ਲਈ ਗੱਡੀ? ਕਰੀ ਤਾਂ ਇਹ ਕਈ ਦਿਨਾਂ ਦਾ ਜਾਂਦਾ ਸੀ, ਬਸ ਇਹ ਕੱਲ ਇਹਨੂੰ ਕੋਈ ਯਾਰ ਦੋਸਤ ਮਿਲ ਗਿਆ ਇਹ ਜਿਹਾ ਇਹਦਾ।
ਅੱਛਾ।
ਤੇ ਉਹ ਲੈ ਗਿਆ। ਇਹਨੇ ਤਾਂ ਬਸ ਸਾਨੂੰ ਕਿਹੜਾ ਦੱਸ ਕੇ ਗਿਆ, ਨਾ ਮਨਿੰਦਰ ਕੋਲੇ ਗੱਲ ਕਰੀ, ਨਾ ਮੇਰੇ ਕੋਲੇ ਗੱਲ ਕਰੀ। ਇਹ ਤਾਂ ਉਦੋਂ ਹੀ ਪਤਾ ਲੱਗਿਆ ਭਾਈ ਜਦੋਂ ਥਾਰ ਲਿਆ ਕੇ ਖੜਾਤੀ ਬਾਹਰ ਚ। ਹੈਂ?
ਮੈਨੂੰ ਤਾਂ ਨਾ ਬਾਹਲਾ ਚਾਅ। ਹੁਣ ਨਾ ਮੈਂ ਕਹਿੰਦੀ ਆ ਮੰਮੀ, ਵੀਰੇ ਤੇ ਭਾਬੀ ਨੂੰ ਮੇਰੇ ਕੋਲ ਭੇਜ ਦੀਂ।
ਚਾਅ ਤਾਂ ਹੁੰਦਾ ਹੀ ਹੈ ਭੈਣ ਭਰਾ ਨੂੰ, ਚਾਅ ਕਿਵੇਂ ਨਾ ਹੋਵੇ, ਲੈ ਦੱਸ ਹੈਂ। ਨਾਲੇ ਤੈਨੂੰ ਤਾਂ ਪਹਿਲੇ ਦਿਨੋਂ ਹੀ ਚਾਅ ਸੀ ਥਾਰ ਦਾ।
ਹੋਰ, ਮੈਂ ਤਾਂ ਨਾ ਵੀਰੇ ਦੀ ਗੱਡੀ ਵਾਸਤੇ ਨਾ ਕੰਬਲ ਲਈ ਬੈਠੀ ਆ।
ਅੱਛਾ।
ਹਾਂ।
ਕੋਈ ਗੱਲ ਨੀ ਭਾਈ, ਮੈਂ ਕਹਿ ਦੂੰਗੀ ਹੈਂ ਮਨਿੰਦਰ ਨੂੰ।
ਦੋ ਲਏ ਆ, ਹੁਣ ਭਾਬੀ ਨੂੰ ਜਿਹੜਾ ਪਸੰਦ ਆਇਆ ਉਹੀ ਗੱਡੀ ਤੇ ਪਾ ਦੂੰਗੀ ਮੈਂ ਤਾਂ।
ਚੱਲ ਕੋਈ ਨਾ ਪੁੱਤ, ਚਾਹੇ ਖੇਸ ਪਾ ਦੇ ਚਾਹੇ ਕੰਬਲ ਪਾ ਦੇ, ਇੱਕੋ ਹੀ ਗੱਲ ਹੈ, ਹੈਂ।
ਅੱਛਾ।
ਤੇ ਹਾਂ, ਕੋਈ ਨਾ ਕਹੂੰਗੀ ਮੈਂ। ਹਜੇ ਤਾਂ ਤੈਨੂੰ ਪਤਾ ਉਹਦੇ ਯਾਰ ਦੋਸਤ ਹੀ ਨੀ ਟਿਕਣ ਦਿੰਦੇ, ਕਦੇ ਕਿਧਰੇ ਲੈ ਜਾਂਦੇ ਆ, ਕਦੇ ਕਿਧਰੇ ਲੈ ਜਾਂਦੇ ਆ, ਚਾਅ ਚੜਿਆ ਪਿਆ ਹੁਣ ਤਾਂ।
ਆਹੋ, ਵੀਰੇ ਨੂੰ ਕਹਿ ਦੇ ਕਦੇ ਯਾਰ ਦੋਸਤਾਂ 'ਚ ਭੈਣ ਨੂੰ ਨਾ ਭੁੱਲ ਜੀਂ, ਭੈਣ ਕੋਲ ਵੀ ਜਾ ਕੇ ਆਉਣਾ।
ਨਹੀਂ ਪੁੱਤ, ਯਾਰ ਦੋਸਤਾਂ 'ਚ ਭੈਣ ਕਿਵੇਂ ਭੁੱਲ ਜੂਗਾ, ਦੱਸ ਭਲਾ, ਹੈਂ?
ਜੱਸ ਨੂੰ ਮੈਂ ਦੱਸਿਆ ਸੀ, ਜੱਸ ਕਹਿੰਦਾ ਮੈਂ ਫੋਨ ਕਰੂੰਗਾ, ਕਹਿੰਦਾ ਬਾਈ ਨੂੰ ਕਹਿੰਦਾ ਵਧਾਈਆਂ ਦਊਂਗਾ, ਕਹਿੰਦਾ ਫਿਰ ਐਂ ਨਾ ਕਹਿ ਦੇ ਵੀ ਬਾਈ ਨੇ ਤਾਂ ਫੋਨ ਹੀ ਨੀ ਕਰਕੇ ਵਧਾਈਆਂ ਦਿੱਤੀਆਂ।
ਕਰ ਲਿਆ ਹੋਊਗਾ ਜੱਸ ਨੇ ਤਾਂ ਫੋਨ।
ਹਾਂ।
ਤੈਨੂੰ ਪਤਾ ਚੱਲ ਚਾਅ ਤਾਂ ਹੁੰਦਾ ਹੀ ਆ ਭਾਈ, ਹੈਂ? ਇਹਨੂੰ ਵੀ ਐ ਵੀ ਚੱਲ ਮੇਰੇ ਸਾਲੇ ਨੇ ਗੱਡੀ ਲੈ ਲਈ।
ਹਾਂਜੀ।
ਹੋਰ?
ਹੋਰ ਦੱਸੋ।
ਹਾਂ ਠੀਕ ਹੈ ਪੁੱਤ, ਹੋਰ ਠੀਕ ਰਹਿੰਦੀ, ਤੇਰੀ ਸੱਸ ਠੀਕ ਹੈ?
ਹਾਂਜੀ, ਸਾਰੇ ਵਧੀਆ ਰਹਿੰਦੇ, ਤੁਸੀਂ ਠੀਕ ਰਹਿੰਦੇ ਹੋ?
ਹਾਂ, ਘਰੇ ਹੀ ਹੈ ਕਿ ਗਈ ਹੋਈ ਹੈ ਕਿਤੇ?
ਨਹੀਂ, ਇੱਧਰ ਹੀ ਨੇ, ਘਰੇ ਹੀ ਨੇ। ਦਾਦੀ ਸੱਸ ਆਈ ਸੀਗੀ ਮੇਰੀ।
ਹਾਂ।
ਹਾਂ, ਤਾਂ ਕਰਕੇ ਬਾਜ਼ਾਰ ਜੇ ਨੂੰ ਗਏ ਹੋਏ ਨੇ।
ਅੱਛਾ, ਊਂ ਠੀਕ ਹੈ ਤੇਰੀ ਦਾਦੀ ਸੱਸ?
ਹਾਂ, ਠੀਕ ਹੈ, ਵਧੀਆ।
ਚੱਲ ਪੁੱਤ ਵਧੀਆ ਹੈ। ਵਧੀਆ ਰਿਹਾ ਕਰ ਭਾਈ, ਆਪਦੀ ਸੱਸ ਨਾਲ ਵੀ, ਦਾਦੀ ਸੱਸ ਨਾਲ ਵੀ।
ਮੈਂ ਤਾਂ ਬਥੇਰਾ ਵਧੀਆ ਰਹਿੰਦੀ ਆ ਮੰਮੀ ਦੋਵਾਂ ਨਾਲ ਹੀ।
ਚੱਲ ਪੁੱਤ, ਹੁਣ ਤਾਂ ਤੇਰਾ ਹੀ ਘਰ ਬਾਰ ਹੈ।
ਹਾਂਜੀ, ਇਹ ਤਾਂ ਹੈ।
ਹਾਂ, ਅਸੀਂ ਤਾਂ ਕਹਿੰਦੇ ਵੀ ਤੇਰਾ ਹੀ ਘਰ ਬਾਰ ਹੈ ਭਾਈ, ਵਧੀਆ ਰਹੇਂਗੀ ਤਾਂ ਹੀ, ਵਧੀਆ ਬਣ ਕੇ ਵੀ, ਵਧੀਆ ਬਣ ਜਾ ਚਾਹੇ ਘਟੀਆ ਬਣ ਜਾ, ਦਿਨ ਤਾਂ ਇੱਥੇ ਹੀ ਕੱਟਣੇ ਆ, ਹੈਂ।
ਹੂੰ ਹੂੰ।
ਹਾਂ।
ਤੇ ਹੁਣ ਤਾਂ ਨੀ ਵੀਰਾ ਬੋਲਿਆ ਸੀ ਕੁਛ?
ਨਾ ਪੁੱਤ, ਹੁਣ ਤਾਂ ਕੁਛ ਨੀ ਬੋਲਿਆ।
ਅੱਛਾ।
ਹਾਂ।
ਠੀਕ।
ਕੋਈ ਗੱਲ ਨੀ ਹੋਈ। ਹਾਂ, ਤੇ ਚੱਲ ਤੂੰ ਆ ਜੀਂ, ਕੋਈ ਨਾ ਮੈਂ ਇਹਨਾਂ ਨਾਲ ਗੱਲ ਕਰਦੀ ਆ।
ਹਾਂ ਹਾਂ, ਮੈਂ ਤਾਂ ਆ ਜਾਊਂਗੀ ਮੰਮੀ। ਹੋਰ ਸੁਣਾ ਕੋਈ ਗੱਲਬਾਤ, ਤੂੰ ਨੀ ਆਉਣਾ ਮੇਰੇ ਕੋਲ, ਹੈਂ?
ਹੈਂ, ਮੈਂ ਵੀ ਆਉਂਗੀ ਕੋਈ ਨਾ। ਪਹਿਲਾਂ ਤਾਂ ਭਾਈ ਗੱਡੀ ਲਿਆਂਦੀ ਆ, ਚਾਹੇ ਤਾਂ ਇਹ ਤੇਰੇ ਕੋਲੇ ਆ ਜਾਣ, ਚਾਹੇ ਤੈਨੂੰ ਇੱਥੇ ਬੁਲਾ ਲੈਣ, ਇਹਨਾਂ ਦੀ ਮਰਜ਼ੀ ਹੈ, ਕਿਵੇਂ ਮਰਜ਼ੀ ਕਰਨ।
ਨਾ, ਹੁਣ ਨੀ ਮੈਂ ਆਉਂਦੀ, ਹਰ ਵਾਰ ਮੈਂ ਹੀ ਆਉਂਦੀ ਹਾਂ, ਹੁਣ ਵੀਰਾ ਤੇ ਭਾਬੀ ਆਉਣ ਮੇਰੇ ਕੋਲ।
ਚੱਲ ਠੀਕ ਹੈ ਭਾਈ, ਚੰਗਾ। ਇਹਨਾਂ ਨੂੰ ਕਹਿ ਦੂੰਗੀ ਵੀ ਸੋਨੂੰ ਬੁਲਾਉਂਦੀ ਹੈ ਤਾਂ। ਹੈਂ? ਚਾ ਭਾਈ, ਕੁੜੀ ਦੀ ਵੀ ਸਹੁਰਿਆਂ 'ਚ ਫਿਰ ਬੱਲੇ ਬੱਲੇ ਹੋ ਜੂ ਵੀ ਇਹਦਾ ਭਰਾ ਥਾਰ ਲਿਆਇਆ ਹੈ ਨਾ।
ਤੇ ਉਹੀ ਤਾਂ ਗੱਲ ਹੈ, ਨਾਲ ਰਾਤ ਲੈ ਕੇ ਰਹਿ ਕੇ ਜਾਣ ਮੇਰੇ ਕੋਲ। ਜਿੱਦਾਂ ਦਾ ਮੇਰਾ ਵਿਆਹ ਹੋਇਆ, ਇੱਕ ਰਾਤ ਵੀ ਨਹੀਂ ਲਾਈ ਇਹਨਾਂ ਨੇ ਮੇਰੇ ਕੋਲ।
ਚੱਲ ਕਹਿ ਦੂੰਗੀ ਭਾਈ ਵੀ ਰਾਤ ਲਾ ਕੇ ਜਾਇਓ, ਠੀਕ ਹੈ? ਰਾਤ ਲਾ ਆਇਓ ਉੱਥੇ, ਐਂ ਕਹਿ ਦੂੰਗੀ।
ਭਾਬੀ ਠੀਕ ਹੈ?
ਠੀਕ ਹੈ ਭਾਬੀ ਤੇਰੀ।
ਅੱਛਾ।
ਇੱਧਰ ਨੂੰ ਉਹ ਮੈਂ ਲੈ ਕੱਪੜੇ ਜਿਹੇ ਧੋਈ ਜਾਂਦੀ ਸੀ।
ਅੱਛਾ, ਭਾਬੀ ਨਾ ਬਸ ਵਿਚਾਰੀ ਸਾਰਾ ਦਿਨ ਕੰਮਾਂ ਕਾਰਾਂ ਚ ਉਲਝੀ ਰਹਿੰਦੀ ਆ, ਹਨਾ?
ਹੋਰ, ਬਥੇਰੀ ਚੰਗੀ ਹੈ ਭਾਈ ਇਹ ਤਾਂ। ਹਾਂ।
ਚੱਲ ਵਧੀਆ। ਨਹੀਂ, ਆਪਾਂ ਦੂਜੇ ਦੇ ਦੇਖਦੇ ਆ ਹਨਾ, ਐ ਰੋਬ ਮਾਰਦੀਆਂ ਨੇ, ਨਾਲੇ ਸੱਸਾਂ ਕੰਮ ਕਰਦੀਆਂ, ਨਾਲੇ ਰੋਬ ਮਾਰਦੀਆਂ ਨੇ ਫਿਰ ਵੀ।
ਨਾ ਪੁੱਤ, ਮੈਂ ਰੋਬ ਮਾਰ ਕੇ ਕੀ ਲੈਣਾ, ਮੈਂ ਤਾਂ ਰੋਟੀ ਤੱਕ ਮਤਲਬ ਹੈ, ਰੋਟੀ ਦੇਈ ਜਾਂਦੀ ਹੈ ਮੈਨੂੰ ਤਾਂ।
ਮੈਂ ਤਾਂ ਕਹਿੰਦੀ ਮੇਰੀ ਭਾਬੀ ਨਾਲ ਦੀ ਹਰ ਘਰ 'ਚ ਆਵੇ ਭਾਬੀ।
ਅੱਛਾ। ਹਾਂ। ਚੱਲ ਭਾਈ, ਮੈਂ ਵੀ ਐਂ ਕਹਿੰਦੀ ਆ ਵੀ ਨੂੰਹ ਵਰਗੀ ਸਾਰਿਆਂ ਦੇ ਨੂੰਹ ਆਵੇ, ਠੀਕ ਹੈ ਨਾ?
ਹੋਰ ਨਾਲੇ ਮੇਰਾ ਵੀ ਕਿੰਨਾ ਕਰਦੇ, ਜਮਾ ਨੀ ਐ ਸਮਝਦੀ ਵੀ ਮੈਂ ਨਨਾਣ ਹੈ, ਭੈਣਾਂ ਵਾਂਗੂ ਕਰਦੀ ਹੈ ਮੇਰਾ ਤਾਂ।
ਹਾਂ ਹਾਂ, ਐ ਤਾਂ ਮੈਨੂੰ ਪਤਾ ਹੀ ਹੈ। ਹਾਂ, ਮੈਂ ਤਾਂ ਕਹਿ ਦਿੰਦੀ ਭਾਈ ਮੇਰੀ ਨੂੰਹ ਤਾਂ ਬਥੇਰੀ ਚੰਗੀ ਹੈ, ਦੇਖ ਲੈ, ਮੈਂ ਤਾਂ ਬੈਠੀ ਨੂੰ ਰੋਟੀਆਂ ਦਿੰਦੀ ਹੈ।
ਹਾਂਜੀ।
ਹਾਂ।
ਤੇ ਦਵਾਈ ਬੂਟੀ ਲਈ ਜਾਂਦੇ ਤੁਸੀਂ?
ਹਾਂ ਪੁੱਤ, ਲਈ ਜਾਂਦੀ ਹਾਂ ਮੈਂ ਤਾਂ ਦਵਾਈ।
ਠੀਕ ਹੈ।
ਠੀਕ ਹੈ।
ਚੱਲ ਚੰਗਾ ਮੰਮੀ, ਧਿਆਨ ਰੱਖੋ ਆਪਦਾ, ਠੀਕ ਹੈ? ਤੇ ਵੀਰੇ ਨਾਲ ਗੱਲ, ਮੈਂ ਕੀਤਾ ਸੀਗਾ ਫੋਨ, ਵੀਰੇ ਨੇ ਚੱਕਿਆ ਨਹੀਂਗਾ।
ਤੇ ਜੱਸ ਹੈ ਨਹੀਂ ਘਰੇ?
ਨਹੀਂ, ਉਹ ਵੀ ਹੈ ਨਹੀਂ, ਗਏ ਹੋਏ ਨੇ ਉਹ।
ਚੱਲ ਠੀਕ ਹੈ, ਚੰਗਾ ਪੁੱਤ।
ਹਾਂ, ਚੱਲ।
ਉਹ ਕਈ ਵਾਰ ਕੋਈ ਯਾਰ ਦੋਸਤਾਂ 'ਚ ਬੈਠਾ ਹੋਊ, ਤਾਂ ਨਹੀਂ ਚੱਕਿਆ।
ਠੀਕ ਹੈ, ਠੀਕ ਹੈ, ਚਲ ਕੋਈ ਗੱਲ ਨਹੀਂ, ਫੇਰ ਕਰ ਲੂੰਗੀ ਹੱਥ ਨੇ।
ਹਾਂ, ਚੰਗਾ ਪੁੱਤ।
ਚੰਗਾ ਮੰਮੀ, ਧਿਆਨ ਰੱਖੋ।
ਕੋਈ ਨੀ।
ਠੀਕ। ਲੈ, ਹੁਣ ਤਾਂ ਨਾ ਵੀਰੇ ਨੂੰ ਫੋਨ ਚੱਕਣ ਦੇ, ਪਹਿਲਾਂ ਤਾਂ ਵੀਰੇ ਨੂੰ ਲਾਂਭਾ ਦਊਂਗੀ ਕਿ ਜਦੋਂ ਮੈਂ ਫੋਨ ਕਰਦੀ ਹਾਂ, ਫੋਨ ਚੱਕਦੇ ਨਹੀਂ ਹੁੰਦਾ ਮੇਰਾ ਹਰ ਵਾਰੀ ਵੀਰਾ। ਮੈਨੂੰ ਤਾਂ ਨਾ ਬਾਹਲਾ ਚਾਅ, ਮੈਂ ਤਾਂ ਐਂ ਹੋਇਆ ਪਿਆ ਵੀਰਾ ਕਦੋਂ ਮੇਰੇ ਕੋਲ ਆਵੇ ਤੇ ਕਦੋਂ ਮੈਂ ਝੂਟਾ ਲੈ ਕੇ ਆਵਾਂ ਥਾਰ 'ਚ। ਜੱਸ ਨੂੰ ਵੀ ਕਹੂੰਗੀ, ਜੱਸ ਨੂੰ ਕਿਉਂ ਕਹੂੰਗੀ, ਜਸਕਰਨ ਨੂੰ ਕਹੂੰਗੀ ਵੀ ਆਪਾਂ ਵੀ ਗੱਡੀ ਲਵਾਂਗੇ, ਇੱਕ ਵਾਰ ਮੇਰਾ ਵਿਆਹ ਹੋ ਜਾਂਦੇ ਉਹਦੇ ਨਾਲ।
ਸਬਜ਼ੀ ਕਾਹਦੀ ਬਣਾਵਾਂ? ਸਬਜ਼ੀ ਨਾ, ਸਬਜ਼ੀ ਵਾਲਾ ਵੀ ਨਹੀਂ ਆਇਆ ਅੱਜ।
ਆਇਆ ਨਹੀਂ ਕੋਈ?
ਨਾ।
ਮੇਰੇ ਤਾਂ ਸਿਰ ਜਿਹਾ ਦੁਖੀ ਜਾਂਦਾ, ਮੈਂ ਤਾਂ ਹੁਣੀ ਪਈ ਸੀ।
ਗੋਲੀ ਲਿਆ ਕੇ ਦੇਵਾਂ?
ਗੋਲੀ ਤਾਂ ਲੈ ਲਈ, ਉੱਥੇ ਪਈ ਸੀ।
ਅੱਛਾ, ਕਿ ਦਾਲ ਬਣਾ ਲਾਂ?
ਦਾਲ ਬਣਾ ਲੈ। ਤੇ ਇੱਕ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ।
ਹਾਂ।
ਮੈਂ ਕਿਹਾ ਦੇਖ ਲੈ, ਇਹਨੇ ਥਾਰ ਲਿਆਂਦੀ ਲਾਡੀ ਨੇ।
ਹਾਂ।
ਤੇ ਹਰਪ੍ਰੀਤ ਇੰਨਾ ਖੁਸ਼ ਹੋਈ, ਕਈ ਵਾਰ ਉਹਨੇ ਫੋਨ ਤੇ ਪੁੱਛ ਲਿਆ।
ਅੱਛਾ।
ਨਾਲੇ ਵਧਾਈਆਂ ਦਿੱਤੀਆਂ। ਤੇ ਮੈਂ ਕਿਹਾ ਦੇਖੀ, ਇਹਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਚੱਲ ਕੁੜੀ ਕੋਲੇ ਜਾ ਆਈਏ ਜਾਂ ਕੁੜੀ ਨੂੰ ਬੁਲਾ ਲਈਏ, ਹਨਾ।
ਮੇਰੇ ਕੋਲ ਵੀ ਕੋਈ ਗੱਲ ਨਹੀਂ ਕੀਤੀ ਕੁੜੀ ਦੀ। ਫੋਨ ਮਿਲਿਆ ਜੇ ਫੋਨ ਤੇ ਆਇਆ ਵੀ ਸੀ ਹਰਪ੍ਰੀਤ ਦਾ, ਚੱਕਿਆ ਨਹੀਂ ਇਹਨੇ।
ਲੈ ਨਾ, ਫੋਨ ਤਾਂ ਚੱਕ ਲੈਂਦਾ, ਉਹ ਤਾਂ ਵਧਾਈਆਂ ਹੀ ਦਿੰਦੀ ਸੀ।
ਉਹ ਮੰਮੀ ਉਸ ਗੱਲ ਦੇ ਗੁੱਸਾ ਕਰੀ ਬੈਠਾ, ਕਹਿੰਦਾ ਉਹ ਦੇ ਬਿਨਾਂ ਦੱਸੇ ਵਗ ਗਈ, ਕਹਿੰਦਾ ਬੇਇੱਜ਼ਤੀ ਕਰਾਈ ਜਾਂਦੀ ਹੈ ਮੇਰੀ। ਲੈ ਫਿਰ ਕਿਸੇ ਪਾਸੇ ਜਾਂਦਾ ਹੁੰਦਾ ਕਿ।
ਲੈ ਬਿਨਾਂ ਦੱਸੇ ਬਾਗੀ, ਫੇਰ ਕੀ, ਆਪਦੇ ਘਰ ਹੀ ਗਈ ਐ, ਉਹ ਕਿਹੜਾ ਕਿਤੇ ਹੋਰ ਗਈ ਐ?
ਕੀ ਕਰੀਏ ਮਾਂ?
ਹੁਣ ਕਿੱਧਰ ਜਾਂਦਾ ਹੈ?
ਕੀ ਪਤਾ, ਹੁਣ ਦੱਸਦਾ ਹੀ ਨਹੀਂ। ਉਸ ਮੁੰਡਿਆਂ ਦੇ ਫੋਨ ਆ ਜਾਂਦੇ, ਨਿਕਲ ਜਾਂਦਾ ਬਾਹਰ ਲੈ ਕੇ ਗੱਡੀ। ਹੁਣ ਤਾਂ ਇਹਨੇ ਚੰਗਾ ਬਸ।
ਹੁਣ ਭਾਈ ਗੱਲ ਸੁਣ, ਹੁਣ ਲੋਕ ਪਾਰਟੀਆਂ ਮੰਗਦੇ ਨੇ, ਹੈਂ? ਤਾਂ ਕਰਕੇ ਅਗਲਾ ਕਹਿੰਦਾ ਹੀ ਹੈ ਫਿਰ।
ਮੇਰੇ ਗੱਲ ਸੀ, ਉਹਨੇ ਤਾਂ ਗੱਡੀ ਤੇ ਪੈਸੇ ਲੱਗ ਗਏ, ਉਹਨੇ ਪਾਰਟੀਆਂ ਤੇ ਲੱਗ ਜਾਂਦੇ ਨੇ।
ਨਹੀਂ, ਚੱਲ ਕੋਈ
ਕਿਉਂ ਸ਼ੋਸ਼ੇਬਾਜ਼ੀ ਕਰਨੀ ਐਵੇਂ
ਨਹੀਂ, ਚੱਲ ਕੋਈ ਨਾ, ਰੱਬ ਦੇਵੇ ਸਹੀ, ਠੀਕ ਹੈ ਨਾ?
ਇਹ ਤਾਂ ਹੈ ਮਾਂ।
ਹਾਂ, ਚੱਲ ਪਰਮਾਤਮਾ ਨੇ ਐਡੀ ਵੱਡੀ ਖੁਸ਼ੀ ਲਿਆਂਦੀ ਹੈ, ਚੱਲ ਆਪਾਂ ਨੇ ਘਰੇ ਥਾਰ ਆਈ ਹੈ, ਹੈਂ?
ਫਿਰ ਇਹ ਵੀ ਹੈ ਮੰਮੀ, ਤੇਰੀ ਕੁੜੀ ਨੂੰ ਵੀ ਕਿੰਨੀ ਖੁਸ਼ੀ ਹੁੰਦੀ ਹੋਊਗੀ ਨਾ।
ਹੁਣ ਤਾਂ ਖੁਸ਼ੀ ਤੇ ਹੋਰ।
ਉਹ ਤਾਂ ਬਾਹਲੀ ਪਸੰਦ ਸੀ। ਉਹ ਤਾਂ ਕੁਆਰੀ ਹੁੰਦੀ ਕਰਦੀ ਹੁੰਦੀ ਸੀ, ਭਾਬੀ ਮੈਨੂੰ ਨਾ ਵਿਆਹ 'ਚ ਤੁਸੀਂ ਥਾਰ ਦਿਓ, ਵਿਆਹ 'ਚ ਮੈਨੂੰ ਥਾਰ ਦਿਓ, ਮੈਂ ਤਾਂ ਥਾਰ ਚਲਾਉਣੀ ਸਿੱਖਣੀ ਹੈ। ਉਹ ਤਾਂ ਇੰਨਾ ਚਾਅ ਸੀਗਾ।
ਤੇ ਹੋਰ ਬਲਾਈ ਕਹਿੰਦੀ ਮੇਰਾ ਤਾਂ ਚਾਅ ਨਹੀਂ ਚੱਕਿਆ ਜਾਂਦਾ, ਕਹਿੰਦੀ ਮੈਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਹੈ ਵੀ ਚੱਲ ਮੇਰਾ ਵੀਰਾ ਥਾਰ ਲਿਆਇਆ ਕਹਿੰਦੀ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਤੂੰ ਗੱਲ ਕਰ ਲੈ ਇਹਦੇ ਕੋਲੇ।
ਮੈਂ ਕੀ ਗੱਲ ਕਰਾਂ ਮੰਮੀ, ਮੇਰੇ ਤਾਂ ਆਪ ਗਲ ਪੱਟਦਾ ਇਹ।
ਗਲ ਤਾਂ ਪੱਟਦਾ ਹੈ ਕਿ ਚਾਹੇ ਤਾਂ ਆਪਾਂ ਚੱਲੇ ਆਉਨੇ ਆ, ਚਾਹੇ ਕਿ ਭਾਈ ਤੂੰ ਉਹਨੂੰ ਫੋਨ ਤੇ ਕਹਿ ਦੇ ਵੀ ਚੱਲ ਹਰਪ੍ਰੀਤ ਤੂੰ ਆ ਜਾ ਉਰੇ।
ਚੱਲ ਕਹਿ ਕੇ ਦੇਖੂੰਗੀ, ਜੇ ਘਰੇ ਆ ਗਿਆ ਨਾ ਉਦੋਂ ਕਰੂੰਗੀ ਗੱਲ।
ਜਦੋਂ ਘਰੇ ਆ ਗਿਆ ਤੂੰ ਜ਼ਰੂਰ ਗੱਲ ਕਰੀਂ ਵੀ ਚੱਲ ਚਾਹੇ ਤਾਂ ਉਹਨੂੰ ਉਰੇ ਬੁਲਾ ਲੈ, ਚਾਹੇ ਉੱਥੇ ਜਾਇਓ ਭਾਈ ਤੁਸੀਂ ਦੋਨੇ ਜਣੇ।
ਸਹੀ ਗੱਲ ਆ ਮਾਂ, ਹੁਣ ਇਹ ਤੋਂ ਕਿੰਨਾ ਟਾਈਮ ਡਰ ਡਰ ਕੇ ਰਹਾਂਗੇ ਆਪਾਂ, ਹੈਂ? ਤੇ ਕਹਿ ਦਾਂਗੇ ਭਾਈ ਮੈਂ ਤਿਆਰ ਹਾਂ, ਚੱਲ ਚੱਲੀਏ ਕੁੜੀ ਕੋਲ।
ਕਹਿੰਦੀ ਮੈਂ ਤਾਂ ਇੱਕ ਕੰਬਲ ਰੱਖ ਰੱਖਿਆ, ਇੱਕ ਖੇਸ, ਜੇ ਤਾਂ ਕਹਿੰਦੀ ਭਾਈ ਭਾਬੀ ਨੂੰ ਪੁੱਛ ਲੂੰਗੀ, ਮਨਿੰਦਰ ਨੂੰ, ਵੀ ਜੇ ਖੇਸ ਲਿਜਾਣਾ ਖੇਸ ਪਾ ਦੂੰਗੀ, ਜੇ ਕੰਬਲ ਲਵਾਉਣਾ ਤਾਂ ਕੰਬਲ ਪਾ ਦੂੰ ਕਹਿੰਦੀ ਗੱਡੀ ਤੇ, ਨਾਲੇ ਸਾਗਨ ਕਦੇ ਆਉਂਗੀ ਕਹਿੰਦੀ।
ਸਹੀ ਗੱਲ ਆ, ਭੈਣਾਂ ਨੂੰ ਕਿੰਨਾ ਚਾਅ ਹੁੰਦਾ ਨਾ ਭਰਾ ਦੇ ਘਰੇ ਕੋਈ ਨਵੀਂ ਚੀਜ਼ ਆਉਂਦੀ ਜਾਂ ਭਰਾ ਦਾ ਘਰ ਅੱਗੇ ਵੱਧਦਾ ਤਾਂ ਸਭ ਤੋਂ ਚਾਅ ਭੈਣਾਂ ਨੂੰ ਹੀ ਹੁੰਦਾ।
ਭੈਣਾਂ ਨੂੰ ਹੁੰਦਾ, ਉਹੀ ਤਾਂ ਗੱਲ ਹੈ।
ਪਰ ਇਹ ਨਹੀਂ ਸਮਝਦਾ।
ਪਤਾ ਨਹੀਂ ਇਹਨੂੰ ਚੰਦਰੇ ਜਿਹੇ ਨੂੰ ਇਹਦੇ ਮਨ 'ਚ ਕੀ ਹੋਇਆ ਪਿਆ, ਕੀ।
ਨਾਲੇ ਐ ਮੰਮੀ, ਗਲਤੀਆਂ ਤਾਂ ਸਭ ਤੋਂ ਹੀ ਹੁੰਦੀਆਂ ਨੇ। ਆ ਜਿਹੜੀ ਅੱਜ ਕੱਲ ਦੇ ਜਵਾਕ ਨਾ, ਸਾਰੇ ਹੀ ਗਲਤੀਆਂ ਕਰਦੇ ਨੇ। ਕਿਹੜਾ ਜਵਾਕ ਜਿਹੜਾ ਘਰੇ ਏਡਾ ਕਹਿ ਦਈਏ ਬਾਹਲਾ ਸਿਆਣਾ?
ਉਹੀ ਤਾਂ ਗੱਲ ਹੈ ਨਾ।
ਸਿਆਣਾ ਨਹੀਂ ਹੈਗਾ, ਪਹਿਲਾਂ ਹੀ ਸੀਗੇ ਜਿਹੜੇ ਸਿਆਣੇ ਸੀਗੇ ਵੀ ਘਰੇ ਬੈਠੇ ਰਹਿੰਦੇ ਸੀਗੇ, ਆਪਦੇ ਚਾਅ ਮਾਰ ਦਿੰਦੇ ਸੀਗੇ।
ਉਹੀ ਤਾਂ ਗੱਲ ਹੈ, ਬਸ ਜਿਹੇ ਜਿਹੀ ਹਵਾ ਉੱਡੀ ਜਾਂਦੀ, ਉਹੇ ਜਿਹੇ ਜਵਾਕ ਹੋਏ ਜਾਂਦੇ ਆ, ਹੈਂ। ਪਹਿਲਾਂ ਵਾਲੇ ਲੋਕ ਹੋਰ ਸੀ, ਹੁਣ ਵਾਲੇ ਹੋਰ ਹੈ, ਹੈਂ। ਕਰੀਏ ਕੀ ਫਿਰ ਹੁਣ?
ਮੈਨੂੰ ਸਮਝ ਹੀ ਨਹੀਂ ਆਉਂਦਾ ਹੁਣ ਵੀ ਇਹਨੂੰ ਕੀ ਅੱਗੇ ਕਿਵੇਂ ਸਮਝਾ ਕੇ, ਕਿਵੇਂ ਇਹਦੇ ਦਿਮਾਗ 'ਚ ਗੱਲ ਪਵਾਗੇ ਵੀ ਭਾਈ ਭੈਣ ਭਰਾ ਹੀ ਹੁੰਦਾ, ਔਖੇ ਸੌਖੇ ਟਾਈਮ ਤੇ ਆਪਦਾ ਸਗਾ ਭੈਣ ਭਰਾ ਹੀ ਖੜਦਾ, ਕੋਈ ਦੂਜਾ ਨਹੀਂ ਖੜਦਾ। ਭਾਵੇਂ ਭੈਣ ਭਰਾ ਲੱਖ ਮਾੜਾ ਹੋਵੇ, ਪਰ ਆ ਕੇ ਨਾਲ ਉਹਨੇ ਹੀ ਖੜਨਾ।
ਤੇ ਆਪਦੇ ਦਾ ਹੀ ਖੂਨ ਮੱਚਦਾ, ਦੂਜੇ ਤੇ ਕਦੋਂ ਮੱਚੂਗਾ, ਹੈਂ? ਦੂਜਾ ਤਾਂ ਅਗਲਾ ਕਹਿੰਦਾ ਚੱਲ ਹੋਣ ਦੇ ਸਮਾਂ ਇਹਦੇ ਨਾਲ ਜਿੰਨੀਆਂ ਆਉਂਦੀਆਂ।
ਕੀ ਕਰੀਏ ਦੱਸ? ਚੱਲ ਕੋਈ ਗੱਲ ਨਹੀਂ, ਅੱਜ ਤਾਂ ਮੈਂ ਜਦੋਂ ਆ ਗਿਆ ਨਾ ਇਹਨੂੰ, ਅੱਜ ਨਹੀਂ ਤਾਂ ਕੱਲ ਮੈਂ ਲੈ ਕੇ ਹੀ ਜਾਊਂ ਕੁੜੀ ਕੋਲ, ਕੁਛ ਮਰਜ਼ੀ ਹੋ ਜੇ।
ਚੱਲ ਤੂੰ
ਭਾਈ ਮੇਰੇ ਨਾਲ ਲੜ ਹੀ ਪਏ, ਮੈਂ ਕਹੂੰਗੀ ਭਾਈ ਚੱਲਣਾ ਪਊਗਾ ਕੁੜੀ ਕੋਲ, ਜਾਣਾ ਹੀ ਪਊਗਾ। ਅਗਲੇ ਦੱਸ ਸੋਹਣਾ ਕੀ ਆਖੂਗਾ?
ਗੱਲ ਤਾਂ ਉਹੀ ਹੈ, ਅਗਲਾ ਕਹੂਗਾ ਲੈ ਇੱਕ ਇੱਕ ਸਾਲਾ ਸੀ, ਹੈਂ? ਤੇ ਵੀ ਐਂ ਨਹੀਂ ਕਿਹਾ ਸਾਨੂੰ ਵੀ ਆ ਜਾਓ, ਚੱਲ ਤੁਸੀਂ ਆ ਜਾਓ।
ਹੈਂ? ਉਹੀ ਤਾਂ ਗੱਲ ਹੈ, ਉਹ ਇਹਨੂੰ ਪਤਾ ਹੀ ਨਹੀਂ ਗਾ ਕਿਸੇ ਗੱਲ ਦਾ ਵੀ ਰਿਸ਼ਤੇਦਾਰੀ 'ਚ ਕਿਵੇਂ ਵਰਤੀਦਾ, ਕਿਵੇਂ ਨਹੀਂ ਵਰਤੀਦਾ। ਮੇਰੇ ਨਾਲ ਤੁਰਦਾ ਕਿੱਦੇ ਗਿਆ ਮੇਰੇ ਨਾਲ ਪਿੰਡ ਮੇਰੇ? ਗਿਆ ਕਦੇ? ਜਾਂਦਾ ਮੈਨੂੰ ਛੱਡ ਕੇ ਬਾਅਦ ਚ ਹੀ ਮੁੜ ਆਉਂਦਾ। ਉਹ ਵਿਚਾਰੇ ਇੰਨੀਆਂ ਤਿਆਰੀਆਂ ਵਿਆਰੀਆਂ ਕਰਕੇ ਬੈਠੇ ਹੁੰਦੇ, ਰੋਟੀ ਪਾਣੀ ਸਾਰਾ ਕੁਝ ਲਿਆ ਕੇ ਘਰੇ, ਹੈ ਉੱਥੋਂ ਮੁੜ ਆਉਂਦਾ। ਕਿਸੇ ਦੀ ਗੱਲ ਵੀ ਨਹੀਂ ਸੁਣਦਾ ਫਿਰ ਵੀ ਮੈਂ ਖੜ ਜਾ ਇੰਨਾ ਤਾਂ ਇਹਨੂੰ ਕਾਹਦੀ ਕਾਹਲੀ ਹੁੰਦੀ ਹੈ ਜਾਣ ਦੀ। ਮੰਮੀ ਨੇ ਤਿੰਨ ਚਾਰ ਵਾਰੀ ਮੈਨੂੰ ਵਧਾਈਆਂ ਦੇ ਦਿੱਤੀਆਂ ਤੇ ਫੋਨ ਮੰਮੀ ਦਾ ਵੀ ਨੀ ਚੱਕਿਆ, ਗੱਲ ਨਹੀਂ ਕੀਤੀ।
ਇਹ ਗੱਲ ਥੋੜਾ ਇਹਦੀ, ਰਿਸ਼ਤੇਦਾਰਾਂ ਨਾਲ ਹੀ ਵੱਡਾ ਹੁੰਦਾ ਹੁੰਦਾ, ਕੱਲਾ ਬੰਦਾ ਨਹੀਂ ਵੱਡਾ ਹੁੰਦਾ ਜੇ ਸੋਚੇ ਤਾਂ। ਪਤਾ ਨਹੀਂ ਇਹਨੂੰ ਕੀ ਹੋਇਆ ਪਿਆ, ਨਾਲੇ ਤੇਰੀ ਮੰਮੀ ਤਾਂ ਇੰਨਾ ਚਾਅ ਕਰਦੀ ਐ ਇਹਦਾ।
ਹੋਰ ਕੀ ਐ, ਐਵੇਂ ਸਾਰਿਆਂ ਨਾਲ ਇੱਕੋ ਰਵੱਈਆ ਰੱਖਦਾ, ਸਾਰਿਆਂ ਨਾਲ ਇੱਕੋ ਰਵੱਈਆ ਰੱਖਦਾ। ਕੀ ਇਹਨੂੰ ਮੈਂ ਕਹਾਂ ਤੇ ਕੀ ਨਾ ਕਹਾਂ। ਅਗਲਾ ਤਾਂ ਕਹਿੰਦਾ ਹੋਊਗਾ ਵੀ ਪਤਾ ਨਹੀਂ ਵੀ ਹਰਪ੍ਰੀਤ ਤਾਂ ਮਨ 'ਚ ਇਹੀ ਸੋਚਦੀ ਹੋਊਗੀ ਵੀ ਮੇਰੀ ਭਰਜਾਈ ਰੋਕਦੀ ਆ। ਹੈਂ, ਗੱਲ ਤਾਂ ਮੁੜ ਕੇ ਘੁੰਮ ਘੁਮਾ ਕੇ ਨਾ ਵੀ ਬਹੂ ਤੇ ਆ ਜਾਂਦੀ ਆ।
ਨਹੀਂ ਨਹੀਂ ਪੁੱਤ, ਉਹਨੂੰ ਪਤਾ ਹੀ ਹੈ, ਤੇਰਾ ਵੀ ਪਤਾ ਤੇ ਉਹਦਾ ਵੀ ਪਤਾ ਹੈ। ਤੇਰੇ ਬਾਰੇ ਤਾਂ ਕਦੇ ਉਹਨੇ ਉਹੀ ਨਹੀਂ ਕਿਹਾ ਵੀ ਮੇਰੀ ਭਰਜਾਈ ਐਂ ਕਰਦੀ ਐਂ ਕਰਦੀ ਐ। ਉਹ ਤਾਂ ਕਹਿੰਦੀ ਮੈਨੂੰ ਭੈਣਾਂ ਵਾਂਗੂ ਰਹਿੰਦੀ ਹੈ।
ਚੱਲ ਉਹ ਨਾ ਕਹਿੰਦੀ ਹੋਊਗੀ, ਕੋਈ ਹੋਰ ਤਾਂ ਉਹਦੀ ਸੱਸ ਕਹਿੰਦੀ ਹੋਊ। ਹੈਂ, ਅਗਲਾ ਕੋਈ ਹੋਰ ਦੇਖਦਾ ਉਹ ਵੀ ਕਹਿੰਦਾ ਹੋਊ।
ਗੱਲ
ਗੱਲ ਮਾੜੀ ਤਾਂ ਮੈਂ ਹੀ ਪੈਣੀ ਆ ਨਾ, ਇਹਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ।
ਗੱਲ ਤਾਂ ਉਹੀ ਹੈ ਨਾ, ਦੂਜੇ ਰਿਸ਼ਤੇਦਾਰਾਂ ਨੂੰ ਕੀ ਪਤਾ ਹੈ, ਹੁਣ ਆਪਾਂ ਨੂੰ ਤਾਂ ਪਤਾ ਹੈ।
ਹੂੰ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਤੂੰ ਗੱਲ ਕਰ ਲਈ ਇਹਦੇ ਨਾਲ।
ਕੋਈ ਗੱਲ ਨਹੀਂ, ਮੈਂ ਹੁਣ ਜਦੋਂ ਆ ਗਿਆ ਨਾ ਘਰੇ ਇਹਨੂੰ ਲੈ ਕੇ ਹੀ ਜਾਊਂਗੀ। ਜੇ ਅੱਜ ਨਾ ਮੰਨਿਆ, ਕਹਿੰਦਾ ਹੋਇਆ ਮੈਂ ਲੇਟ, ਜੇ ਉਧਰੋਂ ਲੇਟ ਲੂਟ ਹੋ ਗਿਆ, ਫਿਰ ਅਸੀਂ ਕੱਲ ਨੂੰ ਵਗ ਜਾਂਗੇ।
ਹਾਂ ਵੇਖ ਲਈ, ਜੇ ਇਹਨੇ ਐਂ ਕਿਹਾ ਵੀ ਇੱਥੇ ਬੁਲਾ ਲਾ, ਫਿਰ ਉਰੇ ਆ ਜੂਗੀ।
ਨਾ ਨਾ, ਚੱਲ ਕੇ ਆਵਾਂਗੇ, ਜਾ ਕੇ ਆਵਾਂਗੇ, ਲੈ ਥੋੜਾ ਹੈਗਾ। ਤੂੰ ਮੈਨੂੰ ਨਾ ਐਂ ਦੱਸ ਪਹਿਲਾਂ ਵੀ ਕੁੜੀ ਵਾਸਤੇ ਸੂਟ ਵੀ ਲੈ ਕੇ ਜਾਣਾ ਪਊਗਾ?
ਸੂਟ ਲੈ ਜਿਓ ਪੁੱਤ।
ਹੈਂ?
ਹੋਰ ਲੈ ਜਿਓ, ਕੀ ਇੱਕ ਸੂਟ ਦਾ ਹੁੰਦਾ ਹੈ।
ਫਿਰ ਐਂ ਕਰਾਂਗੇ, ਪ੍ਰਾਹੁਣੇ ਦਾ ਪਜਾਮਾ ਕੁੜਤਾ ਲੈ ਜਾਂਗੇ, ਤੇਰੇ ਵਾਸਤੇ ਸੂਟ ਲੈ ਜਾਂਗੇ।
ਸੂਟ ਲੈ ਜਿਓ ਹੋਰ।
ਬਣਾ ਕੇ ਲੈ ਜਾਂਗੇ।
ਐਂ ਕਰ ਲਿਓ।
ਕਹਿੰਦਾ ਤਾਂ ਐਂ ਕਰੀ।
ਹਾਂ, ਤੇ ਡੱਬਾ ਲੈ ਜਿਓ ਇੱਕ।
ਹਾਂ, ਇੱਕ ਡੱਬਾ ਲੈ ਜਾਂਗੇ।
ਹੋਰ ਕੁਛ ਨਹੀਂ ਹੁੰਦਾ।
ਚੱਲ ਮੈਂ ਐਂ ਕਰਦੀ, ਮੂੰਗੀ ਧਰ ਦਿੰਦੀ।
ਧਰ ਲੈ ਮੂੰਗੀ।
ਤੂੰ ਬਹਿ ਜਾ, ਕੋਈ ਗੱਲ ਨੀ, ਪੈ ਜਾ।
ਬਸ ਮੈਂ ਪਈ ਸੀ ਗੋਲੀ ਜੀ ਲੈ ਕੇ ਹੋਈ।
ਹਾਂ ਹਾਂ, ਪੈ ਜਾ।
ਜੇ ਕੋਈ ਕੰਮ ਹੈਗਾ ਤਾਂ ਮੈਂ ਕਰਾ ਦਿੰਦੀ।
ਨਾ ਨਾ ਨਾ, ਕੋਈ ਕੰਮ ਨਹੀਂ।
ਚੱਲ ਕਰੇ ਕੀ, ਇਹ ਤਾਂ ਵਿਚਾਰੀ ਬਥੇਰੀ ਚੰਗੀ ਹੈ, ਬਥੇਰਾ ਖੂਨ ਡੋਲਦੀ ਹੈ ਉਹ ਤੇ। ਇਹਨੇ ਤਾਂ ਕਦੇ ਐਂ ਨਹੀਂ ਸਮਝਿਆ ਵੀ ਮੇਰੀ ਨਣਦ ਹੈ। ਆਪ ਦਾ ਹੀ ਪਤਾ ਨਹੀਂ ਕਿਉਂ ਇਹੋ ਜਿਹਾ ਚੰਦਰਾ, ਦੱਸ ਇਹਨੂੰ ਮੈਂ ਕੀ ਦੋਸ਼ ਦੇ ਦਾਂ।
ਪੰਗਾ ਹੀ ਹੈ ਦਾਦੀ ਸੱਸ ਜੀ ਦਾ, ਪਤਾ ਨਹੀਂ ਕਿੱਥੋਂ ਆ ਟੱਪ ਗਈ। ਸੱਸ ਮੇਰੀ ਘੱਟ ਸੀਗੀ ਜਿਹੜਾ ਇਹ ਆ ਕੇ ਇੱਥੇ ਬਹਿ ਗਈ, ਡੇਰਾ ਹੀ ਲਾ ਲਿਆ, ਨਾ ਹੱਲੇ ਨਾ ਹੋ ਕਰੇ ਨਾ। ਜਦ ਚਾਬੀ ਮੇਰੀ ਸੱਸ ਨੇ ਮੈਨੂੰ ਫੜਾ ਰੱਖੀ ਹੈ ਤੇ ਮੇਰੀ ਸੱਸ ਤੇ ਜੱਸ ਨਹੀਂ ਕੁਛ ਕਹਿੰਦਾ, ਇਹ ਵੱਡੀ ਪ੍ਰਧਾਨ ਬਣਦੀ, ਲੈ ਚਾਬੀਆਂ ਮੈਨੂੰ ਫੜਾ, ਤੂੰ ਕੀ ਕਰਨੀ ਆ ਹਜੇ। ਜੇ 2 ਮਿੰਟ ਨਾ ਹੋਰ ਆਉਂਦੀ ਨਾ, ਲੋਕ ਜਾਂ ਖੋਲ ਲਿਆ ਸੀ, ਜੇ ਉਹਦੇ ਵਿੱਚ ਪੈਸੇ ਹੁੰਦੇ ਤਾਂ ਮੈਂ ਚੱਕ ਲੈਂਦੀ। ਮੈਨੂੰ ਕਿਹੜਾ ਇਹਨਾਂ ਨੇ ਪੁੱਛਣਾ ਸੀਗਾ, ਜੇ ਪੁੱਛਦੇ ਵੀ ਕੋਈ ਨਾ ਕੋਈ ਤਾਂ ਬਹਾਨਾ ਮੈਂ ਲਾ ਹੀ ਦਿੰਦੀ। ਹੁਣ ਕੀ ਕਰਾਂ, ਕਿੱਥੋਂ ਹੱਲ ਕਰਕੇ ਦਵਾਂ ਜਸਕਰਨ ਨੂੰ ਪੈਸਿਆਂ ਦਾ, ਉਹਨੂੰ ਵੀ ਚਾਹੀਦੇ ਨੇ। ਹੁਣ ਉਹਦੀ ਮੰਮੀ ਬਿਮਾਰ ਹੈ ਵਿਚਾਰੇ ਦੀ, ਇੱਕੋ ਇੱਕ ਸਹਾਰਾ ਉਹਦਾ। ਜੇ ਉਹਦੀ ਮਾਂ ਨੂੰ ਕੁਛ ਹੋ ਗਿਆ ਫਿਰ ਉਹ ਕੀ ਕਰੂਗਾ, ਜਮਾਂ ਇਕੱਲਾ ਰਹਿ ਜਾਊਗਾ। ਕੁਛ ਨਾ ਕੁਛ ਤਾਂ ਕਰਨਾ ਪਊਗਾ ਹਰਪ੍ਰੀਤ ਤੈਨੂੰ। ਕਿੱਥੋਂ ਪੈਸੇ ਕਰੇਂਗੀ? ਜੱਸ ਤੋਂ ਵੀ ਨਹੀਂ ਪੁੱਛ ਸਕਦੀ, ਜੱਸ ਸੌ ਸਵਾਲ ਜਵਾਬ ਕਰੂਗਾ। ਮੈਂ ਤਾਂ ਪਹਿਲਾਂ ਹੀ ਲੈ ਕੇ ਦੇ ਰੱਖੇ ਆ ਜੱਸ ਤੋਂ, ਹੁਣ ਮੰਮੀ ਤੋਂ ਵੀ ਨਹੀਂ ਲੈ ਸਕਦੀ। ਮੰਮੀ ਤੋਂ ਵੀ ਲਏ ਸੀਗੇ ਮੈਂ ਵੀ ਜੱਸ ਨੂੰ ਲੋੜ ਹੈ। ਕੀ ਕਰਾਂ, ਕੁਛ ਤਾਂ ਸੋਚ ਪ੍ਰੀਤ, ਜਿਹੜਾ ਪੈਸਿਆਂ ਦਾ ਹੱਲ ਹੋ ਜੇ ਤੇਰੇ ਕੋਲੋਂ। ਕੀ ਕਰਾਂ, ਕੀ ਕਰਾਂ? ਹਾਂ, ਪੈਸੇ ਤਾਂ ਨਹੀਂ ਮੇਰੇ ਕੋਲ, ਇੱਕ ਚੀਜ਼ ਤਾਂ ਹੈਗੀ ਆ ਜਿਹੜੀ ਮੈਂ ਜਸਕਰਨ ਨੂੰ ਫੜਾ ਸਕਦੀ ਹਾਂ। ਆਰਾਮ ਨਾਲ 50-60 ਕੁ ਹਜ਼ਾਰ ਤਾਂ ਉਹਦੇ ਕੋਲ ਹੋ ਹੀ ਜਾਊਗਾ।
ਆ ਵਾਲੀਆਂ ਹੀ ਦੇ ਦੂੰਗੀ ਉਹਨੂੰ। ਵੈਸੇ ਵੀ ਇਹ ਤਾਂ ਮੈਨੂੰ ਇਧਰੋਂ ਮੰਮੀ ਹੋਰਾਂ ਨੇ ਪਾਈਆਂ ਹੋਈਆਂ ਨੇ। ਇਹਨਾਂ ਨੇ ਕਿਹੜਾ ਪੁੱਛਣਾ, ਨਾ ਹੀ ਜੱਸ ਨੇ ਪੁੱਛਣਾ, ਨਾ ਹੀ ਮੇਰੀ ਸੱਸ ਨੇ ਪੁੱਛਣਾ। ਤੇ ਦਾਦੀ ਸੱਸ ਨੂੰ ਪਤਾ ਹੀ ਨਹੀਂਗਾ ਕੁਛ। ਕੀ ਕਹੂੰਗੀ ਜੇ ਇਹਨਾਂ ਨੇ ਕੁਛ ਨਾ ਕੁਛ ਬਹਾਨਾ ਲਾਇਆ। ਚੱਲ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਜਸਕਰਨ ਨੂੰ ਕਵਾਂ ਤੇਰੇ ਪੈਸਿਆਂ ਦਾ ਹੱਲ ਹੋ ਗਿਆ। ਵਾਲੀਆਂ ਕਦੇ ਹੋਰ ਹੀ ਨਾ ਸਿਆਪਾ ਖੜਾ ਹੋ ਜੇ। ਕੀ ਕਰਾਂ, ਇੱਕ ਡਰ ਵੀ ਲੱਗਦਾ ਤੇ ਪੈਸੇ ਤਾਂ ਉਹਨੂੰ ਦੇਣੇ ਪੈਣਗੇ, ਉਹਨੂੰ ਵੀ ਨਾ ਨਹੀਂ ਕਰ ਸਕਦੀ। ਚੱਲ ਦੇਖੀ ਜਾਊਗੀ, ਕੇਰਾਂ ਤਾਂ ਉਹਨੂੰ ਵਾਲੀਆਂ ਤਾਰ ਕੇ ਦੇ ਆਉਂਗੀ, ਬਾਅਦ ਦੀ ਬਾਅਦ ਵਿੱਚ ਵੇਖਾਂਗੇ। ਹੈਲੋ, ਫੋਨ ਚੱਕ ਲਿਆ ਕਰ ਨਾ ਪਹਿਲੀ ਰਿੰਗ ਤੇ, ਕੋਈ ਜ਼ਰੂਰੀ ਕੰਮ ਵੀ ਹੁੰਦਾ। ਮੈਂ ਨਾ ਤੈਨੂੰ ਐਂ ਕਹਿੰਦੀ ਸੀ, ਪੈਸਿਆਂ ਦਾ ਹੱਲ ਹੋ ਗਿਆ। ਹਾਂ ਹਾਂ, ਹੋ ਗਿਆ, ਪੂਰੇ ਪੈਸੇ ਹੀ ਆ, ਫਿਕਰ ਨਾ ਕਰ। ਹਾਂ, ਤੂੰ ਫੜ ਕੇ ਲੈ ਜਾ ਪੈਸੇ। ਚੰਗਾ, ਚੱਲ ਚੰਗਾ। ਦਾਦੀ ਆ ਘਰੇ। ਚੰਗਾ ਚੰਗਾ, ਚੱਲ ਫੇਰ ਕਰੂੰਗੀ ਮੈਂ। ਹਾਂ, ਮੈਂ ਕੋਈ ਬਹਾਨਾ ਲਾ ਕੇ ਆਉਣੀ ਆ। ਠੀਕ ਹੈ, ਹਾਂ, ਉੱਥੇ ਹੀ ਆ ਜਾ। ਠੀਕ। ਕੋਈ ਨਾ ਕੋਈ ਤਾਂ ਬਹਾਨਾ ਲਾਵਾਂ ਦਾਦੀ ਨੂੰ, ਫਿਰ ਜਾਵਾਂ।
ਚੱਲ, ਆਹ ਕੰਮ ਤਾਂ ਤੂੰ ਵਧੀਆ ਕੀਤਾ, ਬਹੁਤ ਲੋੜ ਸੀ ਯਾਰ। ਤੈਨੂੰ ਪਤਾ ਹੀ ਆ ਵੀ ਮੰਮਾ ਬਿਮਾਰ ਆ ਨਾ।
ਹੂੰ ਹੂੰ।
ਹੂੰ ਹੂੰ, ਤੁਸੀਂ ਹੱਸ ਰਹੇ ਹੋ?
ਨਹੀਂ ਨਹੀਂ, ਮੈਂ ਨਾ ਹੱਲ ਕਰਦੀ ਪੈਸਿਆਂ ਦਾ ਤਾਂ ਫਿਰ ਹੋਰ ਕੌਣ ਕਰਦਾ? ਤੁਸੀਂ ਤਾਂ ਹੁਣ ਟਰਾਈ ਕੀਤਾ ਸੀਗਾ, ਸਾਰਿਆਂ ਨੇ ਨਾ ਕਰਤੀ।
ਤਾਂ ਹੀ ਹੁੰਦਾ ਯਾਰ, ਮਾੜੇ ਟਾਈਮ 'ਚ ਪਤਾ ਕੋਈ ਨਹੀਂ ਖੜਦਾ ਹੁੰਦਾ, ਤੇ ਤੁਸੀਂ ਹੋ ਜਿਹੜਾ ਮੇਰਾ ਸਾਥ ਨਹੀਂ ਛੱਡਦੇ।
ਤਾਂ ਹੀ ਤਾਂ ਮੈਂ ਤੁਹਾਨੂੰ ਸਮਝਾਉਂਦੀ ਆ ਵੀ ਆਪਦਾ ਕੰਮ ਕਾਰ ਕਰ ਲਓ, ਵਧੀਆ ਬਿਜ਼ਨਸ ਕਰ ਲਓ, ਹਨਾ, ਫਿਰ ਲੋੜ ਹੀ ਨਹੀਂ ਲੋਕਾਂ ਅੱਗੇ ਹੱਥ ਅੱਡਣ ਦੀ।
ਕਰਾਂਗੇ ਯਾਰ, ਮੈਨੂੰ ਪਤਾ ਪੰਡਤ ਨੇ ਕਿਹਾ ਸੀ ਵੀ ਜਦੋਂ ਤੇਰਾ ਵਿਆਹ ਹੋ ਗਿਆ, ਉਦੋਂ ਬਾਅਦ ਤੂੰ ਕਾਮਯਾਬ ਹੋਏਗਾ।
ਹੈਂ, ਸੱਚੀ? ਹਾਂ। ਫਿਰ ਛੇਤੀ ਛੇਤੀ ਵਿਆਹ ਕਰਾ ਲਓ ਤੁਸੀਂ ਮੇਰੇ ਨਾਲ।
ਕਰਵਾ ਲੈਂਦੇ ਆ, ਤੁਸੀਂ ਪਹਿਲਾਂ ਉੱਧਰ ਤਲਾਕ ਦਿਓ।
ਤਲਾਕ ਤਾਂ ਮੈਂ ਦੇ ਦੂੰਗੀ, ਤੇ ਤੁਹਾਨੂੰ ਮੈਂ ਕਿਹਾ ਤਾਂ ਹੋਇਆ ਵੀ ਛੇਤੀ ਤੋਂ ਛੇਤੀ ਮੈਨੂੰ ਵਕੀਲ ਨਾਲ ਗੱਲ ਕਰੋ ਤੇ ਡਾਕੂਮੈਂਟ ਲਿਆ ਕੇ ਦਿਓ ਤੇ ਮੈਂ ਉਹ ਤੋਂ ਸਾਈਨ ਕਰਾਵਾਂ ਤੇ ਖਹਿੜਾ ਛੁਡਾਵਾਂ।
ਹਾਂ, ਇਹ ਤਾਂ ਡਨ ਹੋ ਗਿਆ। ਚੱਲ, ਇਹ ਤਾਂ ਮੈਂ ਇੱਕ ਦੋ ਦਿਨਾਂ 'ਚ ਦੇਖਦਾ, ਮੈਂ ਵਕੀਲ ਨਾਲ ਗੱਲ ਕਰਦਾ ਤੇ ਫੇਰ ਤੁਹਾਨੂੰ ਦੱਸਦਾ। ਤੇ ਮੈਨੂੰ ਐਂ ਦੱਸੀਂ ਵੀ ਕਿਹਨੂੰ ਕਿਹਾ ਫਿਰ ਪੈਸਿਆਂ ਦਾ ਤੂੰ?
ਪੈਸਿਆਂ ਦਾ ਕਿਹਨੂੰ ਕਹਿਣਾ, ਪੈਸਿਆਂ ਦਾ ਹੱਲ ਤਾਂ ਮੈਂ ਆਪ ਹੀ ਕੀਤਾ।
ਆਪੇ ਕਿਵੇਂ ਕਰ ਲਿਆ?
ਆਪੇ ਹੁਣ ਤੈਨੂੰ ਪਤਾ ਯਾਰ ਜਸਕਰਨ, ਮੈਂ ਜੱਸ ਤੋਂ ਤਾਂ ਲੈ ਨਹੀਂ ਸਕਦੀ ਸੀ ਪੈਸੇ, ਪਹਿਲਾਂ ਉਸ ਤੋਂ ਲਏ ਸੀਗੇ। ਉਹ ਵੀ ਮੈਂ ਬਹਾਨਾ ਲਾਇਆ ਸੀਗਾ ਵੀ ਮੇਰੀ ਸਹੇਲੀ ਬਿਮਾਰ ਆ, ਤੁਹਾਨੂੰ ਦਿੱਤੇ ਸੀਗੇ ਉਦੋਂ ਜਦੋਂ ਮੰਮੀ ਬਿਮਾਰ ਸੀਗੀ ਤੁਹਾਡੀ, ਹਨਾ?
ਹਾਂ ਯਾਰ, ਤੇ ਹੁਣ ਪਹਿਲਾਂ, ਅੱਛਾ, ਉਹ।
ਤੇ ਹੁਣ ਦੁਬਾਰਾ ਦੁਬਾਰਾ ਮੈਂ ਪੈਸੇ ਨਹੀਂ ਮੰਗ ਸਕਦੀ। ਫੀਸ ਵੀ ਹੁਣ ਉਹਨੇ ਮੇਰੀ ਭਰ ਰੱਖੀ ਆ ਕਾਲਜ ਦੀ, ਕੋਈ
ਐਂ ਤਾਂ ਯਾਰ ਬੰਦਾ ਚੰਗਾ ਨਾ ਉਹ।
ਚੰਗਾ ਤਾਂ ਬਹੁਤ ਹੈ, ਜਿਵੇਂ ਮੈਂ ਕਹਿੰਨੀ ਉਵੇਂ ਗੱਲ ਮੰਨ ਲੈ, ਚਾਹੇ ਮੈਂ ਝੂਠ ਕਹਿੰਨੀ ਆ, ਝੂਠ ਨੂੰ ਵੀ ਸੱਚ ਮੰਨ ਲੈਂਦਾ ਉਹ ਤਾਂ ਮੇਰੀ।
ਪਰ ਚੱਲ ਕੋਈ ਨਾ, ਮੈਂ ਵੀ ਚੰਗਾ ਹਾਂ।
ਸਹੀ ਗੱਲ, ਤੁਹਾਡੇ ਨਾਲੋਂ ਚੰਗਾ ਨਹੀਂ ਹੈਗਾ ਉਹ।
ਐਂ ਤਾਂ ਮੈਨੂੰ ਪਤਾ ਹੈ, ਮੈਥੋਂ ਚੰਗਾ ਕੋਈ ਹੋ ਹੀ ਨਹੀਂ ਸਕਦਾ।
ਜੀ, ਬਸ ਇੱਕ ਮਜਬੂਰੀ ਕਰਕੇ ਰਹੀ ਜਾਂਦੀ ਹਾਂ, ਉੱਥੇ ਮੈਨੂੰ ਰਹਿਣਾ ਪੈਂਦਾ ਹੈ।
ਚੱਲ ਛੱਡ, ਕਿਵੇਂ, ਕੈਸ਼ ਲੈ ਕੇ ਆਈ ਹੈ ਕਿ ਕਿਵੇਂ?
ਕੈਸ਼ ਨਹੀਂ।
ਹਾਂ।
ਕੈਸ਼ ਦਾ ਹੱਲ ਤਾਂ ਹੋਇਆ ਨਹੀਂਗਾ ਜਸਕਰਨ।
ਫਿਰ?
ਮੇਰੇ ਕੋਲ ਨਾ ਬਾਲੀਆਂ ਨੇ, ਤੇ ਆ ਬਾਲੀਆਂ ਲੈ ਜਾ, ਤੇ ਨਾਲੇ ਇਹ ਨਾ ਉਹ ਖੁੱਲਦੀ ਨਹੀਂ ਪਈ, ਦੇਖਿਓ, ਖੋਲਿਓ। ਬਸ, ਬਸ, ਖੁੱਲ ਗਈ।
ਖੋਲੀ।
ਇਹਦੇ ਪੈਸੇ ਲੈ ਲਈ ਤੇ ਇਲਾਜ ਕਰਾ ਤੇਰੀ ਮੰਮੀ ਦਾ।
ਕਿੰਨੇ ਕੁ ਦੀਆਂ ਹੋਣਗੀਆਂ ਵੈਸੇ?
ਇੰਨਾ ਤਾਂ ਮੈਨੂੰ ਪਤਾ ਨਹੀਂ, ਕੋਈ ਨਾ ਤੇਰਾ ਹੱਲ ਹੋ ਜਾਊਗਾ।
50-60 ਹਜ਼ਾਰ ਦੀਆਂ ਤਾਂ ਹੋਣਗੀਆਂ।
ਜ਼ਿਆਦਾ ਹੋਣਗੀਆਂ।
ਜ਼ਿਆਦਾ ਹੀ ਹੋਣਗੀਆਂ? ਮੈਂ ਤਾਂ ਭੋਲਾ ਨਾ, ਮੈਨੂੰ ਕੁਛ ਪਤਾ ਹੀ ਨਹੀਂ ਇਹ ਕੀ ਹੈ। ਮੇਰੀ ਗੱਲ ਸੁਣ, ਤੇ ਇਹ ਪਤਾ ਨਾ ਲੱਗੂਗਾ ਕਿਸੇ ਨੂੰ?
ਕੋਈ ਨਾ, ਕੋਈ ਨਾ, ਮੈਂ ਬਹਾਨਾ ਲਾ ਦੂੰਗੀ, ਪਰ ਇਹ ਤੇਰੀ ਮੰਮੀ ਨਾਲੋਂ ਜ਼ਰੂਰੀ ਨਹੀਂ ਹੈਗੀ ਮੈਨੂੰ।
ਨਹੀਂ ਚਲੋ, ਉਹ ਤਾਂ ਠੀਕ ਆ, ਮੈਨੂੰ ਵੀ ਟੈਨਸ਼ਨ ਵੀ ਆ ਯਾਰ ਵੀ ਹਨਾ ਤੇਰੇ ਘਰੇ ਕੋਈ ਹਨਾ ਕਲੇਸ਼ ਨਾ ਹੋ ਜਾਏ ਜਾਂ ਹਨਾ ਤੈਨੂੰ ਕੋਈ ਬੋਲੇ।
ਉਹ ਟੈਨਸ਼ਨ
ਤੇ ਤੈਨੂੰ ਕੋਈ ਉੱਚਾ ਨੀਵਾਂ ਬੋਲਦਾ, ਤੈਨੂੰ ਪਤਾ ਮੈਨੂੰ ਬਹੁਤ ਬੁਰਾ ਲੱਗਦਾ ਯਾਰ। ਮੈਨੂੰ ਤਾਂ ਤੇਰੀ ਦਾਦੀ ਸੱਸ ਹੀ ਤੇ ਖਿਝ ਆਈ ਜਾਂਦੀ ਰਹਿੰਦੀ ਹੈ ਵੀ ਤੈਨੂੰ ਬੋਲਦੀ ਰਹਿੰਦੀ ਹੈ। ਹੋਰ
ਨਾਲੇ ਇਹ ਇਧਰੋਂ ਪਾਈਆਂ ਹੋਈਆਂ ਨੇ, ਉਹਨਾਂ ਦਾ ਨਹੀਂ ਹੈਗਾ ਕੁਛ ਵੀ।
ਯਾਰ ਉਹਨਾਂ ਦਾ ਨਾ ਹੋਵੇ, ਪਰ ਐਂ ਤਾਂ ਕੰਨਾਂ 'ਚ ਤਾਂ ਤੇਰੇ ਦੇਖੀਆਂ ਨਾ ਉਹਨਾਂ ਨੇ।
ਕੋਈ ਨਾ, ਮੈਂ ਕੁਛ ਹੋਰ ਪਾ ਲੂੰਗੀ, ਨਹੀਂ ਪੁੱਛਦੇ ਮੈਨੂੰ, ਜੇ ਪੁੱਛਿਆ ਵੀ ਕੋਈ ਬਹਾਨਾ ਲਾ ਦੂੰਗੀ ਮੈਂ, ਠੀਕ ਹੈ ਨਾ?
ਚੱਲ।
ਮੈਨੂੰ ਤੇਰੀ ਮੰਮੀ ਜ਼ਰੂਰੀ ਹੈ, ਤੇਰੀ ਮੰਮੀ ਠੀਕ ਹੋਣੀ ਚਾਹੀਦੀ ਹੈ ਯਾਰ।
ਠੀਕ ਹੈ, ਚੱਲ ਤੂੰ ਲੇਟ ਹੁੰਦੀ ਹੋਏਂਗੀ ਨਾ।
ਧਿਆਨ ਰੱਖਿਆ ਕਰ। ਹਾਂ। ਕਹਿੰਦੀ ਆ ਮੈਂ।
ਤੂੰ ਵੀ ਆਪਦਾ ਰੱਖਿਆ ਕਰ ਕਮਲੀਏ ਜੀ।
ਮੈਂ ਤਾਂ ਰੱਖਦੀ ਆ।
ਤੂੰ ਤਾਂ ਜ਼ਿਆਦਾ ਹੀ ਰੱਖਿਆ ਕਰ ਸਮਾਂ ਮੇਰੇ ਕਰਕੇ। ਆਖਿਰਕਾਰ ਤੂੰ ਮੇਰੀ ਜ਼ਿੰਦਗੀ 'ਚ ਆਉਣਾ ਯਾਰ, ਆਪਦਾ ਧਿਆਨ ਰੱਖਿਆ ਕਰ ਤੂੰ।
ਬਸ ਹੁਣ ਤਾਂ ਉਹ ਦਿਨ ਦਾ ਇੰਤਜ਼ਾਰ ਹੀ ਹੈ ਮੈਨੂੰ, ਕਦੋਂ ਆਪਣਾ ਵਿਆਹ ਹੋਣਾ, ਕਦੋਂ ਆਪਾਂ ਇਕੱਠੇ ਰਹਿਣਾ।
ਠੀਕ ਹੈ।
ਕੀ ਹੋ ਗਿਆ, ਫੋਨ ਜਿਹਾ ਵੇਖੀ ਜਾਂਦੇ ਹੋ?
ਕੁਛ ਨਹੀਂ, ਉਹ ਤਾਂ ਕੰਪਨੀ ਵਾਲੇ ਦਾ ਫੋਨ ਹੈ, ਕੋਈ ਨਾ।
ਅੱਛਾ।
ਹਾਂ, ਚੱਲ ਠੀਕ ਹੈ ਯਾਰ, ਹੈਂ।
ਜਦੋਂ ਮੈਂ ਕਾਲ ਆਉਣੀ ਉਦੋਂ ਫੋਨ ਔਨ ਹੀ ਹੋਣਾ ਕਿਸੇ ਦਾ ਕਿਸੇ, ਪਤਾ ਨਹੀਂ ਕਿੱਥੇ ਉਲਝੇ ਰਹਿੰਦੇ ਹੋ।
ਬਸ ਪੁੱਛ ਨਾ ਯਾਰ, ਉਹੀ ਕਿਤੇ ਦਵਾਈ ਲਿਆ, ਕਿਤੇ ਕੀ ਲਿਆ, ਬਸ ਉਹਨਾਂ ਦੇ ਹੀ ਆਉਂਦੇ ਫੋਨ। ਚੱਲ ਠੀਕ ਹੈ, ਤੂੰ ਹਨਾ ਲੇਟ ਹੁੰਦੀ ਹੋਏਂਗੀ।
ਚੱਲ ਠੀਕ ਹੈ, ਆਂਟੀ ਵੀ ਕੱਲੀ ਹੋਣੀ ਹੈ ਨਾ।
ਹਾਂ, ਤੂੰ ਵੀ
ਹੁਣ ਵਗ ਜਾ ਤੇ ਘਰੇ। ਹਾਂ, ਓਕੇ, ਓਕੇ।
ਹਾਂ, ਚੱਲ ਬਾਏ, ਚੰਗਾ।
ਠੀਕ ਹੈ। Bye bye.
Bye. ਲੈ ਬਈ, ਆਪਣਾ ਹੱਲ ਤਾਂ ਕਰ ਗਈ। ਇਹ ਤਾਂ ਮੁਰਗਾ ਬਾਹਲਾ ਘੈਂਟ ਫਸਿਆ ਹੋਇਆ। ਚੱਲ, ਪੈਸੇ ਤਾਂ ਆ ਹੀ ਜਾਣਗੇ। ਆਹ ਤਾਂ ਕੰਮ ਵਿਚਾਰੀ ਵਧੀਆ ਕਰ ਗਈ। ਕਾਹਨੂੰ ਤਲਾਕ ਦੇਣਾ ਤੂੰ, ਨਾ ਹੀ ਤੇਰੇ ਨਾਲ ਮੇਰਾ ਵਿਆਹ ਹੋਵੇ। ਇਹ ਮੇਰੇ ਟਾਂਕੇ ਤਾਂ ਹੋਰ ਕਿਤੇ ਹੀ ਭਿੜਨਗੇ। ਚੱਲ, ਸ਼ੁਕਰ ਆ ਉਹ ਇਹਨੂੰ ਪਤਾ ਨਹੀਂ ਲੱਗਿਆ ਫੋਨ ਆ ਗਿਆ ਸੀ ਵਿੱਚ ਦੀ। ਚੱਲ ਛੱਡ, ਚੱਲੀਏ।
ਹਾਂਜੀ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ। ਕਿੱਥੇ?
ਮੈਂ ਕਾਲਜ ਸੀ।
ਕਾਲਜ ਸੀਗੇ?
ਹਾਂਜੀ। ਹਾਂਜੀ। ਤੁਸੀਂ ਸੁਣਾਓ, ਕੀ ਕਰਦੇ?
ਹਾਂਜੀ?
ਤੁਸੀਂ ਸੁਣਾਓ, ਮੈਂ ਕਿਹਾ ਕੀ ਕਰਦੇ?
ਕੁਛ ਨਹੀਂ ਕਰਦੇ, ਤੁਹਾਨੂੰ ਯਾਦ ਕਰਦੇ ਆਂ।
ਬਸ ਕੱਲਾ ਯਾਦ ਕਰਕੇ ਹੀ ਸਾਰਿਓ, ਘਰੇ ਨਾ ਗੱਲ ਕਰਿਓ, ਠੀਕ ਹੈ?
ਘਰੇ ਵੀ ਗੱਲ ਕਰਾਂਗੇ।
ਕਦੋਂ ਕਰੋਗੇ ਗੱਲ? ਮੇਰੇ ਘਰ ਦੇ ਤੈਨੂੰ ਮੈਨੂੰ ਬਾਰ-ਬਾਰ ਕਹਿੰਦੇ ਨੇ ਵਿਆਹ ਬਾਰੇ।
ਵਿਆਹ ਬਾਰੇ ਕਹਿੰਦੇ ਆ? ਕੋਈ ਨਾ, ਤੂੰ ਕਰ ਘਰੇ ਗੱਲ, ਕਹਿ ਮੈਂ ਮੁੰਡਾ ਦੇਖ ਰੱਖਿਆ, ਮੈਨੂੰ ਪਸੰਦ ਆ।
ਮੈਂ ਕੀ ਗੱਲ ਕਰਾਂ ਜਦੋਂ ਮੁੰਡੇ ਨੇ ਨਹੀਂ ਗੱਲ ਕੀਤੀ ਪਹਿਲਾਂ ਘਰੇ?
ਮੈਂ ਗੱਲ ਕਰਦਾ ਯਾਰ, ਮੈਨੂੰ ਆਇਆ ਨਾ ਥੋੜਾ ਜਿਹਾ ਕੰਮ ਸੈੱਟ ਹੋ ਜੇ ਯਾਰ, ਮੈਂ ਫੇਰ ਗੱਲ ਕਰਦਾ ਵੀ ਥੋੜਾ ਜਿਹਾ।
ਕੋਈ ਨਾ, ਫਿਰ ਜਦੋਂ ਮੈਨੂੰ ਵਿਆਹ ਤਾਂ ਉਦੋਂ ਵੇਖੀ ਜਾਇਓ ਬੈਠੇ ਕੰਮ ਕਾਰ।
ਨਹੀਂ ਯਾਰ, ਇਹੋ ਜਿਹੀਆਂ ਗੱਲਾਂ ਨਾ ਕਰ, ਤੇਰੇ ਬਿਨਾਂ ਮੈਂ ਕਿਵੇਂ ਰਹੂੰਗਾ?
ਸਭ ਰਹਿ ਆਉਂਦੇ ਹੁੰਦੇ ਆ, ਜਿਹਨੇ ਗੱਲ ਨਹੀਂ ਕੀਤੀ ਉਹ ਰਹਿ ਵੀ ਪਊਗਾ।
ਐਂ ਨਾ ਕਰ ਯਾਰ।
ਕਦੋਂ ਕਰੋਗੇ ਦੱਸੋ ਘਰੇ ਗੱਲ ਫਿਰ? ਮੈਂ ਵੀ ਆਪਦੇ ਘਰੇ ਗੱਲ ਕਰਾਂ।
ਬਸ ਮੈਨੂੰ ਥੋੜਾ ਜਿਹਾ ਕੰਮ ਸੈੱਟ ਕਰ ਲੈਣ ਦੇ ਤੇ ਫੇਰ ਮੈਂ ਤੁਹਾਡੇ ਬਾਰੇ ਦੱਸ ਦੂੰਗਾ ਘਰੇ ਤੇ ਫੇਰ ਆਪਾਂ ਵਿਆਹ ਕਰਾ ਲਾਂਗੇ। ਦਾਜ ਬਹੁਤ ਲੈਣਾ ਨਾਲੇ, ਮੈਂ ਕਹਿ ਦੀਂ ਘਰਦਿਆਂ ਨੂੰ ਵੀ ਦਾਜ ਤਾਂ ਫੁੱਲ ਰੱਖਿਓ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕੋਈ ਨਾ, ਗੱਲ ਤਾਂ ਕਰੋ, ਦਾਜ ਵੀ ਆ ਜਾਊਗਾ।
ਹਾਂ, ਐਂ ਤਾਂ ਮੈਨੂੰ ਪਤਾ, ਘਰ ਦੇ ਘੈਂਟ ਆ ਤੇਰੇ, ਦਾਜ ਤਾਂ ਦੇਣਗੇ, ਕੱਲੀ ਕੱਲੀ ਕੁੜੀ ਆ ਬਈ।
ਉਹੀ ਤਾਂ ਗੱਲ ਆ।
ਹਨਾ?
ਤੁਸੀਂ ਹਿੰਮਤ ਕਰੋ ਮਾੜੀ ਜਿਹੀ ਗੱਲ ਕਰਨ ਦੀ, ਕਿਤੇ ਐਂ ਨਾ ਹੋਵੇ ਇਹ ਦਾਜ ਕਿਤੇ ਹੋਰ ਹੀ ਜਾਵੇ ਤੇ ਮੈਂ ਵੀ ਕਿਤੇ ਹੋਰ ਹੀ ਜਾਵਾਂ।
ਨਾ ਨਾ, ਤੂੰ ਨਹੀਂ ਕਿਤੇ ਜਾਂਦੀ ਯਾਰ, ਤੂੰ ਤਾਂ ਮੇਰੇ ਕੋਲ ਹੀ ਰਹੇਂਗੀ ਤੇ ਦਾਜ ਵੀ ਮੇਰੇ ਕੋਲ ਹੀ ਆਊਗਾ, ਟੈਨਸ਼ਨ ਨਾ ਲੈ।
ਠੀਕ ਹੈ ਜੀ।
ਹੋਰ ਘਰੇ ਵਧੀਆ ਸਭ?
ਵਧੀਆ, ਆਪਣੇ ਦੱਸੋ।
ਆਪਣੇ ਵੀ ਸਭ ਵਧੀਆ, ਮੰਮਾ ਥੋੜੇ ਜਿਹੇ ਬਿਮਾਰ ਸੀਗੇ।
ਅੱਛਾ।
ਤੇ ਬਸ ਥੋੜੇ ਜਿਹੇ, ਬਸ ਉਹਨਾਂ ਨੂੰ ਸਹੀ ਹੋ ਜਾਣ ਦੋ ਤੇ ਫਿਰ ਮੈਂ ਆਪਦਾ ਕੰਮ ਸੈੱਟ ਕਰਦਾ ਤੇ ਫਿਰ ਮੈਂ ਘਰੇ ਵਿਆਹ ਦੀ ਗੱਲ ਕਰਦਾ ਤੇ ਫਿਰ ਤੁਹਾਨੂੰ ਵਿਆਹ ਕੇ ਲੈ ਕੇ ਆਉਣਾ। ਤੁਹਾਨੂੰ ਪਤਾ ਤੁਹਾਡੇ ਬਿਨਾਂ ਤਾਂ ਮੈਂ ਰਹਿ ਹੀ ਨਹੀਂ ਸਕਦਾ। ਸਾਰੀ ਜ਼ਿੰਦਗੀ ਕੁਆਰਾ ਮਰ ਸਕਦਾ, ਪਰ ਤੁਹਾਡੇ ਤੋਂ ਬਿਨਾਂ ਨਹੀਂ ਰਿਹਾ ਜਾਣਾ ਮੇਰੇ ਤੋਂ।
ਅੱਛਾ ਯਾਰ।
ਹਾਂ ਯਾਰ।
ਠੀਕ ਹੈ, ਕਰੋ ਫਿਰ ਗੱਲ ਘਰੇ, ਫੇਰ ਹੀ ਗੱਲ ਬਣੂਗੀ।
ਹਾਂ ਹਾਂ ਯਾਰ, ਕਰਦੇ ਆਂ ਜ਼ਰੂਰ।
ਕਹਿਣ ਤੇ ਕਰਨ 'ਚ ਵੀ ਬਹੁਤ ਫਰਕ ਹੁੰਦਾ ਨਾ।
ਹਾਂ, ਫਰਕ ਤਾਂ ਹੁੰਦਾ ਯਾਰ। ਬਾਕੀ ਮੈਂ ਥੋੜੇ ਥੋੜੇ ਹਿੰਟ ਤਾਂ ਦਿੰਦਾ ਰਹਿੰਦਾ ਘਰੇ ਵੀ ਮੈਨੂੰ ਕੁੜੀ ਪਸੰਦ ਆ ਜਾਂ ਮੈਂ ਆਪਦੀ ਲਵ ਮੈਰਿਜ ਕਰਾਉਂਗਾ ਜਾਂ ਕੁਛ ਹੋਰ।
ਅੱਛਾ ਅੱਛਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਹੋਰ ਸਰ, ਤੁਹਾਡਾ ਬਰਥਡੇ ਵੀ ਆਉਣ ਵਾਲਾ ਹਨਾ? ਤੁਹਾਡਾ 21 ਨਵੰਬਰ ਨੂੰ ਬਰਥਡੇ ਆ ਸੱਚ, ਹਨਾ?
ਹਾਂ, ਯਾਦ ਆ।
ਯਾਰ, ਮੈਂ ਤੇਰਾ ਬਰਥਡੇ ਕਿਵੇਂ ਭੁੱਲ ਸਕਦਾ, ਮੈਨੂੰ ਦੱਸ।
ਠੀਕ ਹੈ, ਚਲੋ ਵਧੀਆ, ਫਿਰ ਗਿਫਟ ਵੀ ਤਿਆਰ ਰੱਖਿਓ।
ਹਾਂਜੀ, ਚਲੋ ਠੀਕ ਹੈ ਪੁੱਤ।
ਠੀਕ ਹੈ ਜੀ।
Okay, bye, love you.
Okay, bye.
Bye.
ਚੱਲ ਯਾਰ, ਇਹਦੇ ਬਿਨਾਂ ਤਾਂ ਮੈਂ ਰਹਿ ਹੀ ਨਹੀਂ ਸਕਦਾ। ਦੂਜੀ ਤਾਂ ਚੱਲ ਪੈਸੇ ਪੂਸੇ ਦੇ ਦਿੰਦੀ ਆ ਵਿਚਾਰੀ, ਉਹ ਵੀ ਵਧੀਆ। ਚੱਲ ਸਹੀ ਹੈ ਸਭ। ਵਿਆਹ ਤਾਂ ਆਪਾਂ ਉਹਦੇ ਨਾਲ ਹੀ ਕਰਾਉਣਾ ਹੈ, ਇਹ ਤਾਂ ਮੇਰਾ ਸੱਚਾ ਪਿਆਰ ਹੈ। ਹਰਪ੍ਰੀਤ ਨੂੰ ਤਾਂ ਲਾਰਿਆਂ 'ਚ ਹੀ ਰੱਖਿਆ।
ਕਿਵੇਂ ਆ ਹਰਮਨ?
ਉਹ ਕਿਵੇਂ ਐ?
ਵਧੀਆ ਵਧੀਆ।
ਠੀਕ ਐ ਸਰਦਾਰਾ।
ਕਿਹਦੇ ਨਾਲ ਲਵ you love you ਹੋਇਆ ਪਿਆ?
ਉਹ ਤੇਰੀ ਭਾਬੀ ਸੀ ਦੂਜੀ।
ਕਿਹੜੀ, ਹਰਪ੍ਰੀਤ?
ਓਏ ਨਹੀਂ ਨਹੀਂ।
ਹੋਰ ਕਿਹੜੀ?
ਮਨਪ੍ਰੀਤ।
ਤੇ ਨਾਲੇ ਤਾਂ ਹਰਪ੍ਰੀਤ ਨਾਲ ਗੱਲ ਕਰਦਾ ਹੁੰਨਾ।
ਉਹ ਕਰਦਾ ਹੁੰਨਾ, ਉਹ ਵੀ ਤੇਰੀ ਭਾਬੀ ਐ।
ਤਾਂ ਯਾਰ ਦੋ ਜਣ ਨਾਲ ਗੱਲਾਂ ਕਰੀ ਜਾਂਦਾ ਯਾਰ, ਦੋ ਜ਼ਿੰਦਗੀਆਂ ਕਿਉਂ ਖਰਾਬ ਕਰੀਆਂ?
ਖਰਾਬ ਕਰੀਆਂ?
ਤੇ ਹੋਰ?
ਓਏ ਖਰਾਬ ਨਹੀਂ ਓਏ, ਅੱਜ ਕੱਲ ਟ੍ਰੈਂਡ ਹੀ ਥੋੜਾ ਜਿਹਾ ਐ।
ਇਹ ਟ੍ਰੈਂਡ ਕੀ, ਤੂੰ ਤਾਂ ਦੋ ਜ਼ਿੰਦਗੀਆਂ ਖਰਾਬ ਕਰੀ ਜਾਂਦਾ ਯਾਰ ਹਰਮਨ, ਇਹ ਗਲਤ ਆ। ਮੈਂ ਤੇਰਾ ਦੋਸਤ ਆ ਨਾ, ਮੈਂ ਤੈਨੂੰ ਤਾਂ ਕਹਿਣਾ।
ਉਹ ਕਹਿਣਾ ਤਾਂ ਹੈਗਾ, ਫਿਰ ਹੁਣ ਮੇਰੀ ਗੱਲ ਸੁਣ ਯਾਰ।
ਹੋਰ ਫਿਰ? ਹੂੰ।
ਜਿਹੜੀ ਹਰਪ੍ਰੀਤ ਹੈ, ਉਹਦੇ ਨਾਲ ਮੇਰਾ ਕਾਲਜ ਟਾਈਮ ਪਿਆਰ ਹੁੰਦਾ ਸੀ।
ਹੂੰ ਹੂੰ। ਹਾਂ।
ਉਹਦਾ ਹੁਣ ਉਹਦਾ ਵਿਆਹ ਹੋ ਗਿਆ ਹੁਣ।
ਹੂੰ।
ਠੀਕ ਹੈ, ਹੁਣ ਮੈਂ ਆਪਦੇ ਘਰੇ ਕੀ ਕਹੂੰਗਾ ਵੀ ਕੁੜੀ ਵਿਆਹੀ ਵਰੀ ਹੈ, ਤਲਾਕ ਲੈ ਕੇ ਮੇਰੇ ਨਾਲ ਵਿਆਹ ਕਰਾਊਗੀ। ਮੇਰੇ ਘਰ ਦੇ ਰਾਜੀ ਹੋ ਜਾਣਗੇ ਇਸ ਗੱਲ ਤੇ? ਤੂੰ ਆਪਦੇ ਆਪਦੇ ਤੇ ਲਾ ਕੇ ਚੱਲ ਇਹ ਗੱਲ ਵੀ ਤੇਰੇ ਘਰ ਦੇ ਰਾਜੀ ਹੋ ਜਾਣਗੇ ਵੀ ਤਲਾਕ ਵਾਲੀ ਕੁੜੀ ਨਾਲ ਤੂੰ ਵਿਆਹ ਕਰਾਏਂਗਾ? ਵੀ ਤੇਰੇ 'ਚ ਕਿਹੜਾ ਕੋਈ ਕਾਣ ਹੈ, ਸਮਝਦਾ ਹੈ? ਵੀ ਇੱਕ ਕੰਮ ਹੀ ਨਹੀਂ ਕਰਦਾ, ਹੋਰ ਤਾਂ ਸਭ ਕੁਝ ਸਹੀ ਹੈ, ਚੰਗਾ ਭਲਾ ਹੈਗਾ, ਵਧੀਆ ਸੋਹਣਾ ਸੁਨੱਖਾ, ਵਧੀਆ ਗੱਭਰੂ, ਸਹੀ ਹੈ ਕਿ ਨਹੀਂ? ਤੇ ਜਿਹੜੀ ਮਨਪ੍ਰੀਤ ਹੈ, ਉਹ ਮੇਰਾ ਇਸ ਤੋਂ ਬਾਅਦ ਵਾਲਾ ਪਿਆਰ ਹੈ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਹੈ ਯਾਰ।
ਚੱਲ ਆਹ ਗੱਲ ਤਾਂ ਤੇਰੀ ਠੀਕ ਆ ਹਰਮਨ। ਚੱਲ ਤੇਰੇ ਹੁਣ ਨਹੀਂ ਘਰ ਦੇ ਮੰਨਦੇਗੇ।
ਕਿਸੇ ਦੇ ਨਹੀਂ ਮੰਨਦੇ ਹੁੰਦੇ ਯਾਰ।
ਹਾਂ, ਇਹ ਤਾਂ ਗੱਲ ਤੇਰੀ ਮੈਂ ਸਹਿਮਤ ਹਾਂ, ਪਰ ਯਾਰ ਤੂੰ ਹਰਪ੍ਰੀਤ ਨੂੰ ਕਿਉਂ ਧੋਖਾ ਦਿੰਦਾ ਯਾਰ? ਤੂੰ ਉਹਨੂੰ ਸੱਚ ਦੱਸ ਦੇ, ਉਹ ਜ਼ਿੰਦਗੀਆਂ ਖਰਾਬ ਕਰੀਆਂ।
ਉਹ ਯਾਰ ਜ਼ਿੰਦਗੀ ਖਰਾਬ ਕਰਨ ਦੀ ਗੱਲ ਨਹੀਂ। ਤੂੰ ਮੇਰੀ ਥੋੜੀ ਗੱਲ ਸਮਝ ਭਰਾ ਬਣ ਕੇ, ਹਨਾ? ਤੈਨੂੰ ਮੈਂ ਗੱਲ ਸਮਝਾਉਣਾ। ਹੁਣ ਮੈਂ ਇੰਨਾ ਚਿਰ ਉਹਦੇ ਨਾਲ ਪਿਆਰ ਚ ਰਿਹਾ।
ਅੱਛਾ।
ਇੱਕਦਮ ਤਾਂ ਨਹੀਂ ਛੱਡਿਆ ਜਾਂਦਾ ਹੁੰਦਾ ਨਾ ਕਿਸੇ ਨੂੰ।
ਹਾਂ।
ਉਹਦੇ ਦਿਲ ਤੇ ਕੀ ਬੀਤੂਗੀ?
ਇਹ ਤਾਂ ਗੱਲ ਹੈ।
ਸਮਝ ਗਿਆ ਕਿ ਨਹੀਂ?
ਪਰ ਤੂੰ ਉਹਨੂੰ ਸੱਚ ਦੱਸ ਦੇ, ਵਿਆਹੀ ਕਰੀ ਹੈਗੀ ਆ ਯਾਰ।
ਉਹ ਯਾਰ ਵਿਆਹੀ ਵਰੀ ਤਾਂ ਹੈਗੀ ਆ, ਹੁਣ ਦੇਖ ਮੈਂ ਕੋਈ ਕੰਮ ਨਹੀਂ ਕਰਦਾ। ਠੀਕ ਹੈ, ਬਸ ਆਏਂ ਆ, ਚੱਲ ਮੇਰਾ ਖਰਚਾ ਪਾਣੀ ਤੋਰੀ ਜਾਂਦੀ ਆ ਵਿਚਾਰੀ।
ਯਾਰ ਫਿਰ
ਠੀਕ ਹੈ, ਇੱਕ ਆਏਂ ਆ, ਮੈਂ ਇੱਕਦਮ ਨਹੀਂ ਦੱਸ ਸਕਦਾ ਯਾਰ, ਮੈਨੂੰ ਵੀ ਪਤਾ ਉਹ ਮਰ ਜੂਗੀ ਮੇਰੇ ਬਿਨਾ। ਉਹ ਕਿੰਨਾ ਕਰਦੀ ਹੈ, ਦੇਖ ਲੈ, ਮੈਂ ਉਹਦੇ ਘਰ ਵਾਲੇ ਨੂੰ ਤਲਾਕ ਦੇ ਦੂੰ, ਮੈਂ ਆਹ ਕਰ ਦੂੰ, ਉਹ ਕਰ ਦੂੰ, ਤੇਰੇ ਪਿੱਛੇ ਮੈਂ ਸਭ ਕਰ ਦੂੰ, ਮੈਨੂੰ ਵਾਲੀਆਂ ਵੀ ਦੇਗੀ ਵਿਚਾਰੀ ਯਾਰ।
ਚੱਲ ਯਾਰ, ਜਿਵੇਂ ਤੈਨੂੰ ਠੀਕ ਲੱਗਦਾ।
ਸਮਝ ਆ ਗਿਆ?
ਮੈਂ ਤਾਂ ਤੈਨੂੰ ਲਿਹਾਜ਼ ਦਾ ਕਰਕੇ ਕਹਿੰਦਾ ਸੀਗਾ ਯਾਰ।
ਓਏ ਗੱਲ ਸਮਝ ਲਈਦੀ ਹੁੰਦੀ ਆ। ਹੁਣ ਉਹ ਆ ਕੁੜੀ, ਠੀਕ ਹੈ, ਉਹਦਾ ਐਂ ਹੈ ਵੀ ਉਹ ਮੈਨੂੰ ਬੜਾ ਨਜਾਇਜ਼ ਪਿਆਰ ਕਰਦੀ ਹੈ। ਇੱਕ ਥੋੜੀ ਜਿਹੀ ਹੈ ਛੋਟੀ, ਬੱਚਿਆਂ ਵਾਂਗੂ ਰੱਖਦਾ ਉਹਨੂੰ ਮੈਂ, ਠੀਕ ਹੈ, ਤੇ ਉਹ ਮੈਨੂੰ ਬੜਾ ਮੇਰਾ ਪਿਆਰ ਕਰਦੀ ਹੈ ਉਹ ਵੀ, ਹਨਾ, ਮੈਨੂੰ ਕਰਦੀ ਰਹਿੰਦੀ ਹੈ ਵੀ ਤੇਰੇ ਬਿਨਾ ਨਹੀਂ ਸਰਨਾ ਮੇਰਾ।
ਤਾਂ ਤੈਨੂੰ ਪਤਾ ਹੁਣ ਵੀ ਕਿੰਨਾ ਕਰਦੀ ਆ।
ਹਾਂ।
ਮੈਨੂੰ ਤਾਂ ਥੋੜੀ ਪਤਾ, ਮੈਂ ਤਾਂ ਤੈਨੂੰ ਦੋਸਤਾਂ ਕਰਕੇ ਕਹਿਤਾ, ਲਿਹਾਜ਼ ਸੀ ਤੇਰੇ ਨਾਲ।
ਆਹੋ ਚੱਲ, ਉਹ ਤਾਂ ਗੱਲ ਠੀਕ ਹੈ ਤੇਰੀ, ਤਾਂ ਠੀਕ ਹੈ ਗੱਲ।
ਹਾਂ, ਤੈਨੂੰ ਤਾਂ।
ਕੋਈ ਨਾ, ਚੱਲ ਦੇਖਦੇ ਆਂ।
ਚੱਲ ਕੋਈ ਨਹੀਂ।
ਦਿਲ ਤੇ ਬੋਝ ਨਹੀਂ ਲੈਂਦੇ ਯਾਰ ਆਹ ਗੱਲਾਂ ਦਾ। ਚੱਲ ਠੀਕ ਹੈ।
ਕੋਈ ਨੀ।
ਘਰੇ ਚੱਲੇ?
ਹਾਂ, ਘਰੇ ਜਾਨਾ ਗਾ ਡੈਡੀ।
ਬਸ ਯਾਰ, ਮੈਂ ਵੀ ਘਰੇ ਹੀ ਜਾਣਾ ਯਾਰ, ਥੋੜੀ ਮੰਮੀ ਬਿਮਾਰ ਹੈਗੀ।
ਕਣਕ ਕੁਣਕ ਬੀਜ ਲਗੇ।
ਅੱਛਾ, ਕਣਕ ਕੁਣਕ ਬੀਜਣੀ ਆ? ਉਹ ਯਾਰ ਘਰੇ ਮੰਮੀ ਬਿਮਾਰ ਆ ਨਾ, ਫਿਰ ਮੈਂ ਤਾਂ ਉੱਧਰ ਚੱਲਿਆ ਗਾ। ਉਹ ਚਲੋ ਮੈਂ ਇੱਥੇ ਬੈਠਾ ਗੱਲ ਉਹ ਥੋੜੇ ਬਿਮਾਰ ਹੋ ਗਏ ਸੀਗੇ।
ਕੀ ਹੋ ਗਿਆ ਮਾਤਾ ਨੂੰ?
ਅੱਛਾ, ਚੱਲ ਕੋਈ ਨਹੀਂ, ਮੈਂ ਆਊਂਗਾ ਪਤਾ ਲੈਣ।
ਕੋਈ ਨਾ, ਕੋਈ ਨਾ, ਜਦੋਂ ਮਰਜ਼ੀ, ਤੇਰਾ ਆਪਦਾ ਘਰ ਆਈ ਯਾਰ।
ਨਾ, ਨਾ, ਕੋਈ
ਜਦੋਂ ਮਰਜ਼ੀ ਆ ਜੀ।